ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਇਟਲੀ ਤੋਂ। ਤੇ ਅਸੀਂ ਹੈਗੇ ਹਾਂ ਇਟਲੀ ਦੇ ਸ਼ਹਿਰ ਵਿਚੈਂਸਾ ਤੇ ਅੱਜ ਅਸੀਂ ਇੱਥੋਂ ਜਾਣਾਗਾ ਮਿਲਾਨ, ਜੇ ਇਟਾਲੀਅਨ ਦੇ ਵਿੱਚ ਮਿਲਾਨੋ ਵੀ ਬੋਲ ਦਿੰਦੇ ਆ। ਮਿਲਾਨ ਉਹ ਸ਼ਹਿਰ ਹੈਗਾ ਜਿਹੜਾ ਮਤਲਬ ਦੁਨੀਆ ਦਾ ਫੈਸ਼ਨ ਉੱਥੋਂ ਸ਼ੁਰੂ ਹੁੰਦਾ ਤੇ ਬਹੁਤ ਸਾਰਾ ਮਤਲਬ ਪੁਰਾਣਾ ਸ਼ਹਿਰ ਹੈ ਇਟਲੀ ਦਾ, ਦੇਖਣ ਵਾਲਾ। ਕਿਹੋ ਜਿਹਾ ਆਲਾ ਦੁਆਲਾ ਰਹਿੰਦਾ ਉਹ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਤੁਹਾਨੂੰ ਪਹਿਲਾਂ ਇਟਲੀ ਦੇ ਮੈਂ ਸਟੇਸ਼ਨ ਦਿਖਾਦਾ ਥੋੜੇ ਜਿਹੇ, ਇਹੋ ਜਿਹੇ ਹੁੰਦੇ ਆ। ਤੇ ਇਟਾਲੀਅਨ ਲਿਖਣ ਤੇ ਬੋਲਣ 'ਚ ਬਹੁਤ ਫਰਕ ਹੈ। ਇਹਨੂੰ ਜਦੋਂ ਤੁਸੀਂ ਅੰਗਰੇਜ਼ੀ 'ਚ ਪੜ੍ਹੋਗੇ ਇਹ ਵਿਨ ਵਾਈਸਨਜ਼ਾ ਬਣਦਾ, ਪਰ ਇਹਨੂੰ ਵਿਚੈਂਸਾ ਬੋਲਦੇ ਆ। ਇਟਾਲੀਅਨ ਲਿਖਣ ਤੇ ਬੋਲਣ 'ਚ ਫਰਕ ਹੈ। ਤੇ ਬਾਈ ਜੀ ਸਾਨੂੰ ਇੱਕ ਫੈਮਿਲੀ ਮਿਲਣ ਆਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ।
ਕਿੱਥੋਂ? ਪੰਜਾਬ ਤੋਂ?
ਅਸੀਂ ਸਮਰਾਲਾ ਸ਼ਹਿਰ ਦੀ ਰਾਜੇ ਵਾਲਾ ਪਿੰਡ।
ਸਮਰਾਲਾ ਸ਼ਹਿਰ, ਰਾਜੇ ਵਾਲਾ।
ਹਾਂਜੀ, ਰਾਜੇਵਾਲ ਪਿੰਡ ਜੀ।
ਜਿਹੜੇ ਰਾਜੇ ਵਾਲਾ ਉਹ ਖੜੇ ਹੁੰਦੇ ਹੁੰਦੇ ਆ।
ਨਹੀਂ ਨਹੀਂ, ਉਹ ਰਾਜੇਵਾਲ ਰੋਣੋ ਹੈ, ਰਾਜੇਵਾਲ ਪਿੰਡ ਹਾਂਜੀ ਹਾਂਜੀ।
ਅੱਛਾ, ਉਹ ਹੋਰ ਨੇ। ਠੀਕ ਹੈ, ਠੀਕ ਹੈ। ਕਿੱਥੇ ਰਹਿੰਦੇ ਆ? ਇੱਥੇ ਹੀ ਰਹਿੰਦੇ ਆ ਵਿਚੈਂਸੇ?
ਅਸੀਂ ਇੱਥੇ ਵਿਚੈਂਸੇ, ਹਾਂਜੀ, ਲਾਗੇ ਮੋਤੀਚੈਲੋ ਪਿੰਡ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਟਲੀ 'ਚ ਨਾ ਵੈਸੇ ਅਸੀਂ ਸਾਡੇ ਹਿਸਾਬ ਨਾਲ ਟਾਈਮ ਬਹੁਤ ਲੈ ਕੇ ਆਏ ਸੀ, ਦੋ ਵੀਕ, ਪਰ ਸਾਡੇ ਕੋਲ ਫਿਰ ਵੀ ਇੰਨਾ ਘੱਟ ਟਾਈਮ ਹੈ ਕਿ ਸਾਨੂੰ ਸਟੇਸ਼ਨਾਂ ਤੇ ਕੈਫਿਆਂ 'ਚ ਤੁਰੇ ਜਾਂਦੇ ਕਿਤੇ ਨਾ ਕਿਤੇ ਮਿਲਣਾ ਪੈਂਦਾ, ਜਿੰਨੇ ਫੈਮਿਲੀਜ਼ ਮਿਲਣ ਆਉਂਦੀ ਹੈ, ਹਨਾ।
ਹਾਂਜੀ।
ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਕੱਢ ਕੇ ਸਾਡੀ ਮੰਨ ਕੇ ਇੱਥੇ ਮਿਲਣ ਆਏ।
ਨਹੀਂ ਨਹੀਂ, ਸ਼ੁਕਰੀਆ ਤੁਹਾਡਾ ਜੀ, ਤੁਸੀਂ ਦਰਸ਼ਨ ਦਿੱਤੇ ਸਾਨੂੰ। ਹਾਂਜੀ।
ਹਾਂ, ਪਤਾ ਕੀ ਹੈ, ਹਰ ਕੋਈ ਬੁਲਾਉਣਾ ਚਾਹੁੰਦਾ।
ਨਹੀਂ, ਮਿਲਣਾ ਜ਼ਰੂਰ ਤੇ ਜਿੱਥੇ ਮਰਜ਼ੀ ਜਾਣਾ ਪੈਂਦਾ, ਮਿਲਣਾ ਸੀਗਾ।
ਹਾਂਜੀ
ਹੁਣ ਤੁਸੀਂ ਸਾਡੇ ਵਾਸਤੇ ਆਏ ਹੋ ਮਿਲਣ, ਤੁਸੀਂ ਮਿਲਣ ਆਏ ਸਾਨੂੰ ਤੇ ਹਾਂਜੀ।
ਹਾਂਜੀ ਹਾਂਜੀ, ਜੀ ਜੀ ਜੀ, ਸ਼ੁਕਰੀਆ। ਤੇ ਇੱਥੋਂ ਟ੍ਰੇਨ ਕਿੰਨ ਲੇਟ ਆ ਸਾਡੀ ਘਰ ਹੀ ਆ ਹੁਣ?
ਟ੍ਰੇਨ ਆ ਰਹੀ ਹੈ, ਦੋ ਚਾਰ ਮਿੰਟ ਤੱਕ ਆ ਰਹੀ ਹੈ ਬਸ।
ਦੋ ਚਾਰ ਮਿੰਟ ਜੀ ਟ੍ਰੇਨ ਆ ਰਹੀ ਹੈ, ਫਿਰ ਟ੍ਰੇਨ ਦਾ ਸਫ਼ਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਤੇ ਇੱਥੋਂ ਮਿਲਾਨ ਦੇ ਲੱਗਣੇ ਆ ਸਾਨੂੰ ਕੋਈ ਢਾਈ ਕੁ ਘੰਟੇ, ਸਵਾ ਦੋ ਢਾਈ ਘੰਟੇ ਮਿਲਾਨ ਦੇ ਲੱਗਣੇ ਆ। ਤੇ ਸਾਡੇ ਨਾਲ ਅੱਜ ਫੇਰ ਬਾਈ ਜੀ ਜਾ ਰਹੇ ਨੇ, ਮਨਿੰਦਰ ਬਾਈ।
ਹਾਂਜੀ, ਆ ਜਾਓ। ਟ੍ਰੇਨ ਲੇਟ ਹੋ ਗਈ ਭਾਈ।
ਟ੍ਰੇਨ ਲੇਟ ਨਹੀਂ, ਆਪਾਂ ਲੇਟ ਆ, ਛੇਤੀ ਚੜੀ ਹੈ, ਦੋ ਮਿੰਟ ਲੇਟ ਆਈ ਹੈ। ਇੱਥੇ ਵੈਸੇ ਇਟਲੀ ਦੀਆਂ ਟ੍ਰੇਨ ਬਹੁਤ ਘੱਟ ਲੇਟ ਹੁੰਦੀ ਹੈ ਨਾ।
ਹਾਂ, ਨਹੀਂ ਨਹੀਂ, ਬਹੁਤ ਘੱਟ ਲੇਟ ਹੁੰਦੀ ਹੈ।
ਹਾਂਜੀ, ਪੂਰੇ ਯੂਰਪ 'ਚ ਇਹ ਕਲਚਰ ਹੈ, ਪੂਰੇ ਯੂਰਪ 'ਚ ਇਹ ਕਲਚਰ ਹੈ, ਘੱਟ ਹੀ ਲੇਟ ਹੁੰਦੀਆਂ ਟ੍ਰੇਨ।
ਹੁਣ ਲੋਕਲ ਟ੍ਰੇਨਾਂ ਬੰਬਈ ਵਾਂਗੂ ਹੀ ਨੇ।
ਸਵੇਰੇ ਅਸੀਂ ਨੌ ਸਾਢੇ ਨੌ ਨਿਕਲੇ ਸੀਗੇ ਤੇ ਦੁਪਹਿਰ ਦੇ ਹੋ ਗਏ ਸਾਢੇ ਬਾਰਾਂ, ਕੋਈ ਤਿੰਨ ਕੁ ਘੰਟੇ ਲੱਗਿਆ ਸਾਨੂੰ ਪੂਰੇ ਇੱਥੇ ਮਿਲਾਨ ਤੱਕ ਪਹੁੰਚਣ ਲਈ। ਤੇ ਪਹਿਲਾਂ ਤੁਹਾਨੂੰ ਮਿਲਾਨ ਦਾ ਜਿਹੜਾ ਆਲਾ ਦੁਆਲਾ ਸਟੇਸ਼ਨ ਹੈ ਉਹ ਦਿਖਾਉਂਦੇ ਆ, ਫਿਰ ਅਸੀਂ ਇੱਥੋਂ ਲੈਣੀ ਹੈ ਮੈਟਰੋ। ਮੈਟਰੋ ਲੈ ਕੇ ਜਿਹੜੀਆਂ ਮਿਲਾਨ ਦੀਆਂ ਜਿਹੜੀਆਂ ਮਸ਼ਹੂਰ ਥਾਵਾਂ ਨੇ ਤੁਹਾਨੂੰ, ਜਿਵੇਂ ਦੋਮੋ ਆ, ਉਹਦੇ ਵਿੱਚ ਚਰਚਸ ਨੇ, ਤੇ ਉਹ ਸਾਰੀਆਂ ਦਿਖਾਵਾਂਗੇ। ਮਿਲਾਨ ਕਾਫੀ ਵੱਡਾ ਸ਼ਹਿਰ ਹੈ, ਜਿਵੇਂ ਮੈਂ ਪਿਛਲੇ ਵਲੌਗਸ ਦੇ ਰਾਹੀਂ ਬੋਲਦਾ ਰਿਹਾ, ਹੈ ਨਾ ਜੀ, ਕਾਫੀ ਵੱਡਾ ਹੈ।
ਹਾਂਜੀ, ਕਾਫੀ ਵੱਡਾ ਮੈਟਰੋ ਸਿਟੀ ਹੈ।
ਹਾਂਜੀ, ਮੈਟਰੋ ਸਿਟੀ ਜਿਵੇਂ ਆਪਣੇ ਹੁੰਦੇ ਨੇ। ਤੇ ਰੋਮ ਵੱਡਾ, ਮਿਲਾਨ ਵੱਡਾ ਤੇ ਨਪੋਲੀ ਵੱਡਾ, ਤਿੰਨ ਇਟਲੀ ਦੇ ਵੱਡੇ ਸ਼ਹਿਰ ਨੇ ਇਹ।
ਹਾਂਜੀ ਹਾਂ।
ਇੱਥੋਂ ਪੂਰੇ ਯੂਰਪ ਨੂੰ ਟ੍ਰੇਨਸ ਚੱਲਦੀਆਂ। ਤੇ ਇੱਥੋਂ ਤੁਹਾਨੂੰ ਬਾਈ ਕਿੱਥੇ ਕਿੱਥੇ ਟ੍ਰੇਨ ਜਾਂਦੀਆਂ ਇੱਥੇ? ਇੱਥੋਂ
ਟ੍ਰੇਨ ਬਾਈ ਜਾਂਦੀਆਂ ਇੱਥੇ ਆਪਣਾ ਪੈਰਿਸ, ਜਰਮਨ, ਆਸਟਰੀਆ, ਬੈਲਜੀਅਮ ਵੀ ਚੱਲ ਜਾਂਦੀ ਇੱਥੋਂ, ਸਵਿਟਜ਼ਰਲੈਂਡ।
ਪੈਰਿਸ, ਹਾਂਜੀ, ਫਰੈਂਕਫਰਟ ਹੋ ਗਿਆ, ਮਿਊਨਿਕ ਹੋ ਗਿਆ, ਜਿੰਨੇ ਜਰਮਨ ਦੇ, ਬੈਲਜੀਅਮ ਵੀ, ਨੀਦਰਲੈਂਡ ਵੀ, ਪੂਰੇ ਯੂਰਪ ਨੂੰ ਟ੍ਰੇਨਾਂ ਚੱਲਦੀਆਂ।
ਹਾਂਜੀ, ਪੂਰੇ ਯੂਰਪ ਨੂੰ ਜਾਂਦੀਆਂ ਨੇ।
ਆਸਟਰੀਆ, ਵਿਆਨਾ ਵਗੈਰਾ ਜਿੱਥੇ ਮਰਜ਼ੀ ਚੱਲ ਜਾਓ।
ਬਿਲਕੁਲ ਬਿਲਕੁਲ, ਜਿੱਥੇ ਮਰਜ਼ੀ ਜਾਓ, ਟਿਕਟ ਲਓ।
ਅੱਛਾ, ਸਵਿਟਜ਼ਰਲੈਂਡ ਤਾਂ ਨਾਲ ਹੀ ਹੈ, ਹਨਾ?
ਸਵਿਟਜ਼ਰਲੈਂਡ ਨਾਲ ਹੀ ਹੈ।
ਹਾਂਜੀ
ਬਹੁਤ ਵੱਡਾ, ਬਹੁਤ ਵੱਡਾ ਸਟੇਸ਼ਨ ਹੈ।
ਹਾਂਜੀ।
ਯੂਰਪ ਦੇ ਯਾਰ ਸਟੇਸ਼ਨ ਬਹੁਤ ਸੋਹਣੇ ਹੁੰਦੇ ਆ। ਕਿੰਨੇ ਪਹਿਲਾਂ ਸਵਿਟਜ਼ਰਲੈਂਡ ਦੇ ਦੇਖੇ ਸੀ, ਹੁਣ ਇਟਲੀ ਦੇ ਦੇਖ ਰਹੇ ਆ। ਤੇ ਟ੍ਰੇਨਾਂ ਵੀ ਬਹੁਤ ਸਾਫ਼ ਸੁਥਰੀਆਂ ਹੁੰਦੀਆਂ। ਤੇ ਟ੍ਰੇਨ ਦਾ ਵਲੌਗ ਅਸੀਂ ਐਤਕੀ ਤਾਂ ਨਹੀਂ ਬਣਾਇਆ, ਕਈ ਕਹਿੰਦੇ ਹੁੰਦੇ ਵੀ ਅੰਦਰੋਂ ਨਹੀਂ ਦਿਖਾਈ, ਕਿਉਂਕਿ ਉਹ ਪਹਿਲਾਂ ਆਲਰੇਡੀ ਪਿਛਲੇ ਟੂਰ 'ਚ ਜਦੋਂ ਫਰਾਂਸ ਗਏ ਸੀ ਉਦੋਂ ਦਿਖਾਈਆਂ ਸੀਗੀਆਂ। ਸਾਰੀਆਂ ਇੱਕੋ ਹੀ ਹੈ। ਪਰ ਇੱਕ ਗੱਲ ਇਹ ਆ ਵੀ ਜਿਹੜੀਆਂ ਇਹ ਟ੍ਰੇਨਸ ਆ ਦੇਖਣ ਨੂੰ ਇਹ ਸੋਹਣੀਆਂ ਵੀ ਆ ਤੇ ਮਹਿੰਗੀਆਂ ਵੀ ਬਹੁਤ ਆ ਇੰਡੀਆ ਦੇ ਮੁਕਾਬਲੇ।
ਹਾਂਜੀ।
ਇੰਡੀਆ 'ਚ ਤਾਂ ਮੈਨੂੰ ਲੱਗਦਾ ਇੰਡੀਆ 'ਚ ਬਾਈ ਨਾ ਜੇ ਨਾਰਮਲ ਕਲਾਸ 'ਚ ਵੀ ਜਾਣਾ ਹਜ਼ਾਰ ਰੁਪਏ 'ਚ, ਮਤਲਬ ਤੁਸੀਂ ਲਾਓ ਤੁਹਾਡੇ ਦਸ ਯੂਰੋ 'ਚ, ਦਸ ਯੂਰੋ 'ਚ ਬੰਦਾ ਪੰਜਾਬ ਤੋਂ ਬੰਬੇ ਪਹੁੰਚ ਜਾਂਦਾ।
ਅੱਛਾ, ਅਸੀਂ ਆਏ ਆ ਬਤਾਲੀ ਯੂਰੋ ਚ, ਬਤਾਲੀ ਯੂਰੋ ਲੱਗੇ ਸਾਡੇ।
ਇੱਥੇ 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 ਦਸ, ਹਾਂਜੀ ਬਿਆਲੀ ਯੂਰੋ, ਇੱਥੇ ਬਿਆਲੀ ਯੂਰੋ ਵਨ ਸਾਈਡ ਤੇ ਬਿਆਲੀ ਸੌ ਰੁਪਿਆ, ਮਤਲਬ ਆਉਣ ਜਾਣ ਦਾ ਅਠਾਸੀ ਸੌ ਰੁਪਿਆ, ਦਸ ਹਜ਼ਾਰ ਰੁਪਿਆ ਲਾ ਲਓ ਮੋਟਾ ਮੋਟਾ, ਦਸ ਹਜ਼ਾਰ ਰੁਪਏ।
ਹਾਂਜੀ ਹਾਂ, ਇੰਨਾ ਕੁ ਬਣ ਹੀ ਗਿਆ ਨਾ ਬਤਾਲੀ ਯੂਰੋ ਦਾ। ਹਾਂ, ਪਰ ਇਹ ਅਸੀਂ ਆਏ ਆ ਫਿਰ ਵੀ ਨਾਰਮਲ ਟ੍ਰੇਨ ਤੇ।
ਹਾਂ ਹਾਂਜੀ,
ਹਾਂ, ਬੁਲਟ ਟ੍ਰੇਨ ਤੇ ਨਹੀਂ ਆਏ, ਬੁਲਟ ਟ੍ਰੇਨਾਂ ਵੀ ਉੱਧਰ ਲੱਗੀਆਂ ਨੇ ਲਾਲ ਜੀ, ਤੁਹਾਨੂੰ ਦਿਖਾਉਂਦਾ।
ਜੇ ਬੁਲਟ ਟ੍ਰੇਨ ਤੇ ਆਉਣਾ ਮੈਨੂੰ ਲੱਗਦਾ ਦੋ ਸੌ ਯੂਰੋ ਆਉਣ ਜਾਣ ਦਾ, ਦੋ ਸੌ ਨਹੀਂ ਤਿੰਨ ਸੌ, ਇੱਕ ਸੌ ਪੰਤਾਲੀ ਯੂਰੋ ਦਿਖਾ ਰਹੀ ਸੀ।
ਅੱਛਾ, ਇੱਕ ਸੌ ਪੰਤਾਲੀ।
ਹਾਂ, ਤਿੰਨ ਸੌ ਯੂਰੋ ਆਉਣ ਜਾਣ ਦਾ ਲੱਗਣਾ ਸੀ ਤਿੰਨ ਘੰਟਿਆਂ ਦੇ ਸਫ਼ਰ ਦਾ।
ਹਾਂ,
ਤਿੰਨ ਸੌ ਯੂਰੋ ਨੂੰ ਨੌ ਤੀਹ ਸਤਾਈ, ਸਤਾਈ ਹਜ਼ਾਰ ਰੁਪਿਆ ਤਿੰਨ ਜਣਿਆਂ ਦਾ, ਨੌ ਨੌ ਹਜ਼ਾਰ ਰੁਪਏ ਇੱਕ ਜਣੇ ਦਾ। ਇੰਨਾ ਇੰਨਾ ਯੂਰਪ ਘੁੰਮਣਾ ਮਹਿੰਗਾ, ਟ੍ਰੇਨਾਂ ਸਾਰੇ ਯੂਰਪ 'ਚ ਹੀ ਮਹਿੰਗੀਆਂ ਨੇਗੀਆਂ।
ਇਹ ਰਿਪਨ ਵੀਰੇ, ਇਹ ਸ਼ਹਿਰ ਜਿਹੜਾ ਮਿਲਾਨ ਹੈ ਨਾ, ਇਹ ਮਸ਼ਹੂਰ ਹੈ ਫੈਸ਼ਨ ਕਰਕੇ।
ਹਾਂਜੀ ਜੀ, ਹਾਂਜੀ,
ਫੈਸ਼ਨ ਕਰਕੇ ਵੀ ਇੱਥੇ ਬੜੇ ਲੋਕ ਆਉਂਦੇ ਨੇ ਤੇ ਆਪਣੇ ਲੋਕ ਆਉਂਦੇ ਨੇ ਐਮਬੈਸੀ ਕਰਕੇ, ਕਿਉਂਕਿ ਇੱਥੇ ਐਮਬੈਸੀ ਵੀ ਹੈ ਇੰਡੀਅਨ, ਪਾਸਪੋਰਟ ਨਿਊ ਕਰਾਉਣ ਤੇ ਜ਼ਿਆਦਾ ਲੋਕ।
ਅੱਛਾ ਇੰਡੀਅਨ, ਠੀਕ ਹੈ ਠੀਕ ਹੈ। ਮਤਲਬ ਆਪਣੇ ਗੱਲੇ ਰੋਮ 'ਚ ਵੀ ਹੋਣੀ ਵੈਸੇ ਤਾਂ, ਨੇੜੇ ਇਹ ਪੈਂਦੀ ਹੈ।
ਹਾਂ ਹਾਂਜੀ, ਨੇੜੇ ਸਾਨੂੰ ਇੱਧਰ ਪੈਂਦੀ, ਨਾਰਥ ਵਾਲਿਆਂ ਨੂੰ ਇਹ ਪੈਂਦੀ ਤੇ ਸਾਊਥ ਵਾਲਿਆਂ ਨੂੰ ਰੋਮਾ ਪੈਂਦੀ ਹੈ।
ਹਾਂਜੀ, ਰੋਮ ਪੈਂਦੀ।
ਤੇ ਬਾਕੀ ਤੁਸੀਂ ਵੇਖ ਲਓ, ਇਹ ਸ਼ਹਿਰ ਇੰਨਾ ਕੁ ਫੈਸ਼ਨ ਵਾਸਤੇ ਮਸ਼ਹੂਰ ਹੈ, ਸਟੇਸ਼ਨ ਤੋਂ ਸ਼ੁਰੂ ਹੋ ਜਾਂਦਾ।
ਅੱਛਾ ਹਾਂਜੀ ਹਾਂਜੀ ਹਾਂਜੀ, ਸਫੋਰਾ ਕੁੜੀਆਂ ਦਾ ਬ੍ਰਾਂਡ ਹੈ ਇਹ।
ਹਾਂਜੀ, ਫੈਸ਼ਨ ਸੇਫੋਰਾ ਦਾ, ਹਾਂਜੀ, ਕੁੜੀਆਂ ਦਾ ਬ੍ਰਾਂਡ ਹੈ। ਫਿਰ ਤੁਸੀਂ
ਦੇਖੋ ਪਤਾ ਬਾਈ ਨੂੰ ਸਾਰਾ ਰਹਿੰਦਾ, ਸਾਰੇ ਕਿਤੇ ਨਿਗਾਹ ਰਹਿੰਦੀ ਹੈ ਨਾ ਵੀ ਕੀ ਆ।
ਆ ਕੁੜੀਆਂ ਦੇ ਸਮਾਨ ਤੇ, ਮੁੰਡਿਆਂ ਦੇ ਸਮਾਨ ਤੇ।
ਤੇ ਵੈਸੇ ਵੀ ਆਹ ਦੇਖੋ ਜਿਵੇਂ ਬਾਈ ਕਹਿ ਰਿਹਾ ਨਾ, ਮਾਲ ਬਣਾ ਰੱਖਿਆ ਇਹਨਾਂ ਨੇ ਪੂਰਾ। ਸਟੇਸ਼ਨ ਘੱਟ ਰੇਲਵੇ ਸਟੇਸ਼ਨ ਨਹੀਂ ਹੈ, ਮਾਲ ਲੱਗਦਾ ਬਾਈ, ਮਾਲ ਲੱਗਦਾ।
ਵੇਖੋ ਤੁਸੀਂ ਕਿੰਨੇ ਪਲੇਟਫਾਰਮ ਨੇ।
ਹਾਂਜੀ ਹਾਂਜੀ
ਹਾਂਜੀ, ਜਿੱਦਾਂ ਆਪਾਂ ਪਹਿਲਾਂ ਕਰਦੇ ਪਈ ਗੱਲ, ਪੂਰੇ ਯੂਰਪ ਤੋਂ ਟ੍ਰੇਨਾਂ ਜਾਂਦੀਆਂ ਨੇ।
ਹਾਂਜੀ,
ਵੇਖੋ ਕਿੰਨੀਆਂ ਬੁਲਟ ਟ੍ਰੇਨਾਂ, ਉਹ ਲਾਲ ਜਿਹੜੀਆਂ ਨੇ ਬੁਲਟ ਟ੍ਰੇਨਾਂ।
ਅੱਛਾ ਉਹ ਜਿਹੜੀ ਅੱਗੇ ਖੜੀ ਬੁਲਟ ਟ੍ਰੇਨਸ ਹੈ, ਠੀਕ ਹੈ,
ਹਾਂਜੀ, ਜਿਹੜੀਆਂ ਹਰੀਆਂ ਜਾਂ ਨੀਲੀਆਂ ਨੇ ਉਹ ਨੋਰਮਲ ਨੇ।
ਉਹ ਨਾਰਮਲ ਟ੍ਰੇਨਸ ਹੈ ਨਾ।
ਹਾਂਜੀ,
ਜਦੋਂ ਅਸੀਂ ਪੈਰਿਸ ਗਏ ਸੀ ਨਾ, ਉੱਥੇ ਦਾ ਜਿਹੜਾ ਮੇਨ ਸਟੇਸ਼ਨ ਸੀਗਾ ਉਹ ਸੀਗਾ ਗਾਰ ਦੇ ਲਿਓਨ। ਤੇ ਵੈਸੇ ਪੈਰਿਸ 'ਚ ਬਹੁਤ ਸਾਰੇ ਸਟੇਸ਼ਨ ਸੀਗੇ, ਉਵੇਂ ਇੱਥੇ ਮਿਲਾਨ ਦੇ ਵੀ ਬਹੁਤ ਸਾਰੇ ਸਟੇਸ਼ਨ ਆ। ਤੇ ਪਰ ਜਿਹੜੇ ਜੇ ਅਸੀਂ ਉਤਰੇ ਹੁਣ ਇਹਨੂੰ ਮਿਲਾਨ ਸੈਂ ਮਿਲਾਨੋ ਸੈਂਟਰਲ ਸੈਂਟਰਲ ਬੋਲਦੇ ਹਨ, ਮਿਲਾਨੋ ਚਿੰਤਰਾਲੇ ਇਹ ਇਟਾਲੀਅਨ 'ਚ ਬੋਲਦੇ ਆ, ਤੇ ਪੰਜਾਬੀ 'ਚ ਮਿਲਾਨ, ਅੰਗਰੇਜ਼ੀ 'ਚ ਮਿਲਾਨ ਸੈਂਟਰਲ ਬੋਲ ਦਿੰਦੇ ਆ।
ਇਹ ਇਟਾਲੀਅਨ ਕਹਿੰਦੇ ਮਿਲਾਨੋ ਚੈਂਟਰਾਲੇ। ਹਾਂਜੀ, ਤੇ ਮੈਂ ਮਿਲਾਨ,
ਵੈਸੇ ਇੱਥੇ ਤਿੰਨ ਚਾਰ ਸਟੇਸ਼ਨ ਹੋਰ ਵੀ ਹੋਣਗੇ ਮੇਰੇ ਖਿਆਲ 'ਚ ਹੈਗੇ ਆ।
ਹਾਂਜੀ ਹਾਂਜੀ, ਹੈ ਪਿੱਛੇ ਵੀ ਹੈ ਸੀ।
ਹਾਂ ਠੀਕ ਹੈ। ਇਟਾਲੀਅਨ ਬੰਦੇ ਆ ਜਿਹੜੇ ਕੌਫੀ ਇੰਨੀ ਕੁ ਜ਼ਿਆਦਾ ਪੀਂਦੇ ਆ ਨਾ, ਤੇ ਇੱਥੇ ਲਾਈਨਾਂ 'ਚ ਖੜਨਾ ਪੈਂਦਾ ਕੌਫੀ ਪੀਣ ਲਈ ਵੀ। ਇਹ ਵੀ ਸਾਡੇ ਭਰਾ ਇਟਾਲੀਅਨ ਨੇ, ਤੇ ਇਹ ਕਹਿੰਦੇ ਉਤਰਨ ਸਾਰ ਤਿੰਨ ਘੰਟੇ ਦਾ ਲੰਬਾ ਸਫ਼ਰ ਸੀ, ਕਹਿੰਦੇ ਕੌਫੀ ਪੀਣੀ ਹੈ ਜ਼ਰੂਰ, ਕੌਫੀ ਪੀ ਕੇ ਕਹਿੰਦੇ ਫਿਰ ਸ਼ਹਿਰ ਘੁੰਮਾਂਗੇ ਸਾਰਾ। ਸਹੀ ਹੈ ਨਾ?
ਬਿਲਕੁਲ, ਇੱਥੇ ਭਾਜੀ ਆਦਤ ਪੈ ਜਾਂਦੀ ਕੌਫੀ ਦੀ।
ਹਾਂਜੀ।
ਕੌਫੀ ਤੇ ਇਟਾਲੀਅਨ ਸਾਰੇ ਪੀਂਦੇ ਨੇ, ਆਪਣੇ ਪੰਜਾਬੀ ਕੌਫੀ ਪੀਂਦੇ ਛੋਟੀ ਜੀ ਐਸਪ੍ਰੈਸੋ ਸਾਰੇ ਪੀਂਦੇ ਨੇ।
ਹੂੰ, ਅੱਛਾ ਐਸਪ੍ਰੈਸੋ ਦਿਖਾਉਣੇ ਆ ਤੁਹਾਨੂੰ ਕਿੱਡੀ ਕੁ ਕੌਫੀ ਹੈ ਇਹਨਾਂ ਦੀ। ਇਹ ਚਾਹ ਲਈ ਅਸੀਂ, ਤੇ ਚਾਹ ਨਾਲ ਮੱਠੀਆਂ ਜਿਹੀਆਂ ਲਈਆਂ, ਤੇ
Bancomat meglio, sì, meglio che ti pago con il
ਇਹ ਤੋਂ ਇਹ ਤੋਂ ਇਹ ਭੈਣ ਜੀ, ਇਹ ਤੋਂ ਕੱਟੋ। ਨਹੀਂ ਭੈਣ ਜੀ, ਇਹ ਤੋਂ ਨਹੀਂ, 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 ਇਹ ਧੱਕਾ ਕਰਦੇ ਨਹੀਂ ਵੀਰ ਜੀ।
No no no, lascia stare, lascia.
ਪੀਜ਼ਾ ਵਰਗਾ ਹੈ।
Ma loro sono sì.
ਨਹੀਂ ਨਹੀਂ, he he is my guest, he is my guest.
ਨਹੀਂ, ਉਹ ਕਹੇ ਉਹ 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 ਕਹੇ ਜੀ ਮਾਰ ਦਿੱਤੀ ਏ।
ਆਇਆ ਇਟਲੀ ਵਾਲਿਆ, ਕਾਹਨੂੰ ਭਾਜੀ, ਭਾਜੀ ਧੱਕਾ ਨਾ ਕਰੋ।
ਕੋਈ ਤਾਂ ਕਾੜਿਆ ਵੇਲ ਹੋ ਗਿਆ, ਹੋ ਗਿਆ, ਹੋ ਗਿਆ। ਆਂਦਾ ਤੁਹਾਨੂੰ ਵੇਖੀ।
ਬਾਈ ਮੈਂ ਆ ਬੰਦੇ ਨਾਲ ਨਾ ਘੁੰਮਣਾ ਛੱਡ ਦੇਣਾ, ਮੈਂ ਤੁਹਾਨੂੰ ਦੱਸਾਂ, ਤੇ ਇਹ ਬੰਦਾ ਬਹੁਤ ਧੱਕਾ ਕਰਦਾ।
ਨਹੀਂ ਨਹੀਂ, ਤੁਸੀਂ ਤੁਸੀਂ ਪ੍ਰਾਹੁਣੇ ਆਏ ਹੋ ਇਸ ਕਰਕੇ।
ਭਾਜੀ ਧੱਕਾ ਕਰਦੇ ਹੋ। ਨਹੀਂ ਪ੍ਰਾਹੁਣੇ ਨਹੀਂ ਫੇਰ ਵੀ। ਅੱਛਾ ਚੱਲ ਮੈਂ ਗੱਲ ਕਰਦਾ ਸੀ, ਮੱਠੀਆਂ ਹੀ ਇਹਨਾਂ ਜਿਹੜੀਆਂ, ਤੇ ਇਹ ਮੱਠੀਆਂ ਹੀ ਤਿੰਨ ਤਿੰਨ ਯੂਰੋ ਦੀਆਂ ਨੇ, ਤਿੰਨ ਯੂਰੋ ਤਿੰਨ ਸੌ ਦੀ ਆ, ਨੌ ਤੀਹ ਸਤਾਈ, ਦੋ ਸੌ ਸੱਤਰਾਂ ਦੀ।
ਹਾਂ ਹਾਂ,
ਤੇ ਮਫਨ ਬੋਲ ਦਿੰਦੇ ਆ ਇਹਨਾਂ ਨੂੰ। ਤੇ ਅਸੀਂ ਕੌਫੀ ਲਈ ਆ ਤੇ ਨਾਲ ਇਹ ਲਈਆਂ।
ਮਫਿਨ, ਹਾਂ ਮਫਿਨ।
ਇਹ ਨਾ ਜਿਹੜੀ ਪੀਂਦੇ ਆ ਇਹ ਮਕੀਆਤੋ, ਇਹ ਮਿਲਕ ਕੌਫੀ ਹੁੰਦੀ ਹੈ ਥੋੜੀ ਜੀ, ਇੰਨੀ ਕੁ ਹੁੰਦੀ ਪਰ ਇੰਨੀ ਕੀ ਆ ਇਹ। ਤੇ ਇਹ ਲਈ ਅਸੀਂ। ਸ਼ੂਗਰ ਮੈਨੂੰ ਵੀ ਪਾ ਦਿਓ ਭਾਜੀ, ਇੱਕ ਪਾ ਦਿਓ।
ਲੋ ਜੀ, ਲੋ ਉਸਤਾਦ ਜੀ,
ਕੋਕ ਬਾਹਲਾ ਜ਼ਿਆਦਾ, ਇੰਨਾ ਨੀ ਮੈਂ ਪੀਣਾ।
ਸੋ ਸਭ ਤੋਂ ਪਹਿਲਾਂ ਹੁਣ ਅਸੀਂ ਪਹੁੰਚੇ ਹਾਂ ਦੋਮੋ ਪਿਆਸਾ, ਦੋਮੋ ਬੋਲ ਦਿੰਦੇ ਆ ਇਹਨੂੰ। ਤੇ ਇੱਥੇ ਇੱਕ ਚਰਚ ਹੈ ਤੇ ਪਿਆਸਾ ਬੋਲ ਦਿੰਦੇ ਆ ਇਟਾਲੀਅਨ ਚ ਸੱਥ ਨੂੰ, ਮਤਲਬ ਸਕੁਅਰ ਹੋ ਗਿਆ, ਖੁੱਲੀ ਜੀ ਥਾਂ ਹੋ ਗਈ, ਤੇ ਖੁੱਲੀ ਥਾਂ ਚਰਚ ਬਣਿਆ ਹੋਇਆ।
ਸੱਥ ਨੂੰ।
ਤੇ ਮਿਲਾਨ ਸ਼ਹਿਰ ਦਾ ਇਹ ਪੂਰਾ ਦਿਲ ਹੈ, ਮਤਲਬ ਸੈਂਟਰ ਪੁਆਇੰਟ ਵੀ ਕਹਿ ਸਕਦੇ ਹੋ, ਮਿਲਾਨ ਸ਼ਹਿਰ ਦਾ ਹਾਰਟ ਵੀ ਕਹਿ ਸਕਦੇ ਹੋ। ਜਦੋਂ ਤੁਸੀਂ ਗੂਗਲ ਤੇ ਮਿਲਾਨ ਨੂੰ ਸਰਚ ਕਰੋਗੇ, ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦਿਖੂਗੀ। ਪਹਿਲਾਂ ਤੁਹਾਨੂੰ ਇੱਥੋਂ ਦਾ ਆਲਾ ਦੁਆਲਾ ਦਿਖਾਉਂਦੇ ਆ, ਤੇ ਫਿਰ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਮਿਲਾਨ ਸ਼ਹਿਰ ਹੈ ਜਿਹੜਾ ਫੈਸ਼ਨ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ, ਤੇ ਜਿਹੜੀ ਫੈਸ਼ਨ ਸਟਰੀਟ ਹੈ ਅਲੱਗ ਤੋਂ, ਜਾਂ ਸ਼ਹਿਰ ਕਿਉਂ ਜਾਂ ਮਿਲਾਨ, ਤੇ ਉਹ ਤੁਹਾਨੂੰ ਦਿਖਾਵਾਂਗੇ। ਲੰਡਨ ਵਾਂਗੂ ਕਬੂਤਰ ਇੱਥੇ ਵੀ ਬਹੁਤ ਸਾਰੇ ਦੇਖਣ ਨੂੰ ਮਿਲਦੇ ਆ, ਪੂਰੇ ਯੂਰਪ 'ਚ ਹੀ ਅਸਲ 'ਚ ਕਬੂਤਰ ਬਹੁਤ ਹੈ। ਇਹ ਆ ਹੈ ਜੀ ਮਿਲਾਨ ਦੀ ਸਭ ਤੋਂ ਮਸ਼ਹੂਰ ਥਾਂ, ਸਭ ਤੋਂ ਜਿਹੜੀ ਵੱਡੀ ਥਾਂ ਇਹ ਚਰਚ ਹੈ, ਇਹਨੂੰ ਦੋਮੋ ਚਰਚ ਇਹਦਾ ਨਾਮ ਹੈ, ਤੇ ਇਹਨੂੰ ਬਣਾਉਣ ਨੂੰ ਛੇ ਸਦੀਆਂ ਲੱਗੀਆਂ, ਤੇ ਚੱਲ ਵੀ ਰਿਹਾ ਮੇਰੇ ਖਿਆਲ 'ਚ ਬਾਈ ਜੀ ਇਹਦਾ ਕੰਮ।
ਤੇ ਲੱਗ ਵੀ ਰਹੀਆਂ ਨੇ ਹਜੇ,
ਹਾਂਜੀ, ਥੋੜਾ ਜਿਹਾ ਕੰਮ ਚੱਲਦਾ ਪਿਆ ਜੇ, ਪਰ ਇਹਨੂੰ ਇਹ ਤੇਰਾਂ ਸੌ ਚ ਬਣਨੀ ਸ਼ੁਰੂ ਹੋਈ ਸੀ ਤੇ ਸੰਨ ਉੱਨੀ ਸੌ ਪੈਂਹਠ ਚ ਖਤਮ ਹੋਈ ਹੈ।
ਹਾਂਜੀ, ਤੇ ਤੇਰਾਂ ਸੌ 'ਚ ਬਣਨੀ ਸ਼ੁਰੂ ਹੋਈ ਸੀ, ਤੇਰਾਂ ਤੇ ਛੇ ਉੱਨੀ, ਛੇ ਸੌ ਸਾਲ, ਛੇ ਸਦੀਆਂ ਲੱਗ ਗਈਆਂ।
ਉੱਨੀ ਸੌ, ਹਾਂ, ਛੇ ਸੌ ਸਾਲ ਲੱਗ ਗਏ, ਛੇ ਸਦੀਆਂ।
ਠੀਕ ਹੈ ਜੀ।
ਪਰ ਹਜੇ ਵੀ ਕੰਪਲੀਟ ਨਹੀਂ ਨਾ ਕਹਿੰਦੇ ਹੋਰ।
ਨਹੀਂ, ਕੁਝ ਕਰਦੇ ਰਹਿੰਦੇ ਨੇ ਉੱਪਰ ਨਾ, ਕਦੀ ਕਦੀ ਮੂਰਤੀਆਂ ਨਿੱਕੀਆਂ ਨਿੱਕੀਆਂ ਬਣਾਉਂਦੇ ਰਹਿੰਦੇ ਨੇ ਉੱਪਰ।
ਹਾਂਜੀ, ਤੇ ਜਿਹੜੀ ਇਹ ਚਰਚ ਹੈਗੀ, ਜਿਹੜੇ ਇਟਾਲੀਅਨ ਮਤਲਬ ਇਟਲੀ ਦੀਆਂ ਪੁਰਾਣੀਆਂ ਚਰਚਸ ਚੋਂ ਇੱਕ ਹੈ। ਅਸੀਂ ਇਹਦੇ ਥੋੜਾ ਜਿਹਾ ਨੇੜੇ ਜਾਂਦੇ ਹਾਂ, ਤੁਹਾਨੂੰ ਨੇੜਲੇ ਪਾਸਿਓਂ ਦਿਖਾਉਂਦੇ ਹਾਂ।
ਤੇ ਦੁਨੀਆ ਦੀ ਵੀ ਤੀਜੀ ਸਭ ਤੋਂ ਵੱਡੀ ਚਰਚ ਹੈ, ਦੁਨੀਆ ਦੀ ਤੀਜੀ ਸਭ ਤੋਂ ਵੱਡੀ ਚਰਚ।
ਤੀਜੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਚਰਚ। ਇਹ ਕਿਹਦੇ ਕੈਥੋਲਿਕ ਨਾਲ ਸੰਬੰਧਿਤ ਹੈ ਕਿ ਰੋਮਨ?
ਹਾਂਜੀ, ਕੈਥੋਲਿਕ, ਬਿਲਕੁਲ ਬਿਲਕੁਲ।
ਰੋਮਨ ਕੈਥੋਲਿਕ ਇਹੀ ਨੇ, ਹਨਾ? ਹਾਂਜੀ, ਠੀਕ ਹੈ। ਜਿਵੇਂ ਨਾ ਦੁਨੀਆ ਭਰ ਦੀਆਂ ਜਿੰਨੀਆਂ ਮਸ਼ਹੂਰ ਟੂਰਿਸਟ ਥਾਵਾਂ ਹੁੰਦੀਆਂ, ਉੱਥੇ ਸਕੈਮ ਚੱਲਦੇ ਰਹਿੰਦੇ ਆ, ਉਸੇ ਤਰ੍ਹਾਂ ਇੱਥੇ ਵੀ ਇੱਕ ਸਕੈਮ ਚੱਲਦਾ ਹੈਗਾ, ਤੇ ਸੋਚਿਆ ਤੁਹਾਨੂੰ ਨਾਲ ਹੀ ਅਵੇਅਰ ਕਰ ਦਈਏ। ਇੱਥੇ ਕਬੂਤਰਾਂ ਨੂੰ ਚੋਗਾ ਖਵਾਇਆ ਜਾਂਦਾ, ਮਤਲਬ ਦਾਣੇ ਪਾਏ ਜਾਂਦੇ, ਜਿਵੇਂ ਤੁਸੀਂ ਪਹਿਲਾਂ ਦੇਖਿਆ ਹੋਣਾ।
ਮੱਕੀ ਦੇ ਦਾਣੇ।
ਤੇ ਉਹਨੂੰ ਫਿਰ ਉਹਦੇ ਕਹਿੰਦਾ, ਪਹਿਲਾਂ ਕਹਿੰਦਾ ਵੀ ਫ੍ਰੀ ਆ, ਵੀ ਤੁਸੀਂ ਲਓ ਦਾਣਾ, ਵੀ ਫੋਟੋ ਲੈ ਲਓ।
ਤੁਸੀਂ ਫੋਟੋ ਫੋਟੋ ਲੈ ਲਓ।
ਫਿਰ ਕਹਿੰਦਾ ਤੁਸੀਂ ਫੋਟੋਆਂ ਵੀ ਖਿਚਾ ਲਓ। ਬਾਅਦ ਚੋਂ ਡਿਮਾਂਡ ਕੀਤੀ ਜਾਂਦੀ ਆ ਵੀ ਦਸ ਯੂਰੋ, ਵੀਹ ਯੂਰੋ। ਤੇ ਸਾਡੇ ਅੱਖੀ ਦੇਖਣ ਦੀ ਗੱਲ ਹੈ। ਤੇ ਬੰਦਾ ਜਿਹੜਾ ਬਾਹਰੋਂ ਆਇਆ ਹੁੰਦਾ, ਪਹਿਲੀ ਵਾਰ ਆਇਆ, ਉਹਨੂੰ ਐ ਹੁੰਦਾ ਵੀ ਫੋਟੋਜ਼ ਲੈ ਲਈਏ। ਤੇ ਜਾਂ ਕਈ ਵਾਰੀ ਜ਼ਿਆਦਾ ਇਸ ਤੋਂ ਵੀ ਜ਼ਿਆਦਾ ਪੈਸੇ ਮੰਗੇ ਜਾਂਦੇ ਆ, ਉਹਦਾ ਤੁਸੀਂ ਧਿਆਨ ਰੱਖਿਓ। ਇਸ ਤਰ੍ਹਾਂ ਦਾ ਈਜਿਪਟ 'ਚ ਬਹੁਤ ਸਾਰਾ ਦੇਖਣ ਨੂੰ ਮਿਲਿਆ ਸੀ, ਜਾਰਡਨ 'ਚ ਬਹੁਤ ਸਾਰਾ ਦੇਖਣ ਨੂੰ ਮਿਲਿਆ ਸੀ। ਇਹ ਹੁਣ ਅਸੀਂ ਪਹੁੰਚ ਗਏ ਮਿਲਾਨ ਦੀ ਫੈਸ਼ਨ ਸਟਰੀਟ ਤੇ, ਜਿਹਨੂੰ ਪੂਰੀ ਦੁਨੀਆ ਜਾਣਦੀ ਹੈ ਤੇ ਪੂਰੀ ਦੁਨੀਆ 'ਚ ਇਹਦਾ ਨਾਂ ਹੈਗਾ। ਪੂਰੇ ਵਰਲਡ ਦਾ ਫੈਸ਼ਨ ਇਸ ਗਲੀ ਤੋਂ, ਇਸ ਇਸ ਸਟਰੀਟ ਤੋਂ ਸ਼ੁਰੂ ਹੁੰਦਾ ਹੈਗਾ ਤੇ ਵੱਡੇ ਵੱਡੇ ਜਿਹੜੇ ਇੰਟਰਨੈਸ਼ਨਲ ਬ੍ਰਾਂਡ ਆ ਤੇ ਉਹ ਇੱਥੋਂ ਦੇ ਆ, ਮਿਲਾਨ ਦੇ। ਤੇ ਇਹਦੇ ਬਾਰੇ ਤੁਸੀਂ ਗੀਤਾਂ 'ਚ, ਗਾਣਿਆਂ 'ਚ, ਫਿਲਮਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਸੁਣਿਆ ਹੋਣਾ। ਦੁਨੀਆ 'ਚ ਵੈਸੇ ਹੋਰ ਵੀ ਸਟਰੀਟਸ ਦੇਖੀਆਂ ਸੀ, ਜਿਹੜੀਆਂ ਆਕਸਫੋਰਡ ਸਟਰੀਟ ਹੈਗੀ ਲੰਡਨ ਦੀ, ਉਹਨੂੰ ਮਹਿੰਗੀ ਸਟਰੀਟ 'ਚ ਇੱਕ ਗਿਣਿਆ ਜਾਂਦਾ ਵੀ ਦੁਨੀਆ ਸ਼ਾਪਿੰਗ ਲਈ। ਤੇ ਸਵਿਟਜ਼ਰਲੈਂਡ ਦੇ ਜ਼ੁਰਿਕ 'ਚ ਦੇਖੀ ਸੀ ਇੱਕ ਸਟਰੀਟ, ਤੇ ਉਹ ਵੀ ਜਿਹੜੀ ਮਹਿੰਗੀ ਸਟਰੀਟ 'ਚੋਂ ਵੀ ਵਰਲਡ ਦੇ ਸਭ ਤੋਂ ਮਹਿੰਗੀ ਸਟਰੀਟ ਉਹ ਹੈਗੀ, ਕੱਪੜੇ ਮਿਲਦੇ ਉੱਥੋਂ, ਤੇ ਇਹ ਵੀ ਉਹਨਾਂ 'ਚੋਂ ਇੱਕ ਹੈ। ਨਿਊਯਾਰਕ ਬਹੁਤ ਜ਼ਿਆਦਾ ਫੇਮਸ ਹੈਗਾ, ਨਿਊਯਾਰਕ ਦੀਆਂ ਜਿਹੜੀਆਂ ਸਟਰੀਟਸ ਆ ਉਹ ਵੀ ਬਹੁਤ ਮਹਿੰਗੀਆਂ ਮੰਨੀਆਂ ਜਾਂਦੀਆਂ। ਇੱਥੋਂ ਇਹ ਇਸ ਕਰਕੇ ਮਸ਼ਹੂਰ ਹੈ ਕਿਉਂਕਿ ਫੈਸ਼ਨ ਸ਼ੁਰੂ ਹੀ ਇੱਥੋਂ ਹੁੰਦਾ ਹੈਗਾ। ਜਿਹੜੇ ਵੱਡੇ ਵੱਡੇ ਬ੍ਰਾਂਡ ਆ, ਜਿਵੇਂ ਗੁੱਚੀ ਆ, ਪ੍ਰਾਦਾ ਤੇ ਡੋਲਚੇ ਗਬਾਨਾ, ਅਰਮਾਨੀ, ਤੇ ਇਹ ਸਾਰੇ ਬ੍ਰਾਂਡ ਇੱਥੋਂ ਦੇ ਆ, ਇਟਲੀ ਦੇ, ਇਹ ਇਟਲੀ ਦੇ ਬ੍ਰਾਂਡ ਆ।
ਹਾਂਜੀ, ਡੋਲਚੇ ਗਬਾਨਾ, ਅਰਮਾਨੀ,
ਤੇ ਤੁਹਾਨੂੰ ਹੋਰ ਦੱਸਦਾ, ਜਿਹੜਾ ਐਲ ਐਮ ਐਲ ਸਕੂਟਰ ਸੀ ਜਿਹੜਾ, ਤੇ ਵੈਸਪਾ ਵੈਸਪਾ ਸਕੂਟਰ ਸੀ ਨਾ, ਉਹ ਵੀ ਇਟਾਲੀਅਨ ਬ੍ਰਾਂਡ ਸੀਗਾ ਤੇ ਉਹਨਾਂ ਦੀ ਕਾਰਡ ਵੀ ਇਟਾਲੀਅਨ ਨੇ ਗੱਡੀ। ਤੇ ਫਰਾਰੀ ਗੱਡੀ, ਫਰਾਰੀ ਫਰਾਰੀ ਗੱਡੀ ਵੀ ਇਟਲੀ ਦੀ ਹੈ, ਉਹਨੂੰ ਵੀ ਜਨਮ ਦੇਣ ਵਾਲੇ ਇਟਾਲੀਅਨ ਨੇ।
ਫਰਾਰੀ,
ਪੀਜ਼ਾ, ਪਾਸਤਾ, ਖਾਣਿਆਂ 'ਚ, ਕੱਪੜੇ 'ਚ, ਫੈਸ਼ਨ 'ਚ, ਗੱਡੀਆਂ 'ਚ ਇਟਲੀ ਕਿਸੇ ਗੱਲੋਂ ਘੱਟ ਨਹੀਂ ਹੈਗੇ।
ਬਿਲਕੁਲ।
ਇਹ ਵੀ ਇਟਲੀ ਵਾਲੇ ਕਿਸੇ ਗੱਲੋਂ ਘੱਟ ਨਹੀਂ ਹੈਗੇ। ਜਿਹੜੀ ਇਹ ਗਲੀ ਹੈ ਨਾ, ਇਹਦੇ 'ਚ ਤੁਹਾਨੂੰ ਜਿਹੜੇ ਵੱਡੇ ਵੱਡੇ ਬ੍ਰਾਂਡ ਆ ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਸਾਰਿਆਂ ਦੇ ਨਾਮ। ਜਿਵੇਂ ਆਹ ਦੇਖੋ ਸਟੋਰ ਗੁੱਚੀ ਹੋ ਗਿਆ ਤੇ ਅਰਮਾਨੀ, ਇਹ ਸਾਰੇ ਤਾਂ ਆਉਂਦੇ ਹੀ ਰਹਿਣਗੇ ਸਾਰੇ ਮਿਲਣ ਨੂੰ। ਇਸ ਤੋਂ ਇਲਾਵਾ ਮਤਲਬ ਬਹੁਤ ਸਾਰੇ ਰੈਸਟੋਰੈਂਟਸ ਵੀ ਹੈਗੇ ਆ, ਤੇ ਜਿਵੇਂ ਖਾਣ ਪੀਣ ਵਾਲੇ, ਇਹ ਸਾਹਮਣੇ ਦੇਖੋ ਤੁਸੀਂ, ਇਸ ਤਰ੍ਹਾਂ ਦੇ ਰੈਸਟੋਰੈਂਟਸ ਆ। ਤੇ ਪੰਜਾਬੀ ਅੱਜ ਸਾਨੂੰ ਬਹੁਤ ਜ਼ਿਆਦਾ ਮਿਲ ਰਹੇ ਇੱਥੇ, ਇੰਨੇ ਕੁ ਜ਼ਿਆਦਾ ਪੰਜਾਬੀ ਮਿਲ ਰਹੇ ਆ ਨਾ, ਤੇ ਕਿਉਂਕਿ ਅੱਜ ਅਸੀਂ ਸਟੋਰੀਜ਼ ਨਾਲ ਨਾਲ ਪਾਈਆਂ ਕਿ ਅਸੀਂ ਮਿਲਾਨ ਘੁੰਮ ਰਹੇ ਆ, ਤਾਂ ਕਾਫੀ ਜਾਣੇ ਜਿੰਨੇ ਹੈਗੇ ਨੇੜੇ ਤੇੜੇ ਦੇ, ਉਹ ਸਾਰੇ ਮਿਲਣ ਦੇ ਲਈ ਆਏ ਹੋਏ ਆ। ਖੈਰ, ਮੋਹ ਪਿਆਰ ਮੁਹੱਬਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਮੈਂ ਭਾਜੀ ਤੁਹਾਨੂੰ ਦੇਖਦਾ ਸੀਗਾ, ਮੈਂ ਇੱਕ ਫੋਟੋ ਕਰਾ ਲਾਂ ਤੁਹਾਡੇ ਨਾਲ?
ਜ਼ਰੂਰ ਕਰਾਓ, ਦੋ ਤਿੰਨ ਕਰਾਓ। ਇਹ ਵੇਖੋ ਜੋਰਜ ਅਰਮਾਨੀ, ਪਰਾਡਾ, ਸਾਡੇ ਦਰਜੀ ਨੂੰ ਕਦਰ ਨਹੀਂ ਪਾਉਂਦਾ।
ਹਾਂਜੀ। ਤੇ ਇਹ ਇਹ ਡਿਓਰ, ਕ੍ਰਿਸਚੀਅਨ ਡਿਓਰ ਹੋ ਗਿਆ, ਤੇ ਉਹ ਸਾਹਮਣੇ ਅਰਮਾਨੀ ਆ ਗਿਆ।
ਓਹੋ,
ਇਹ ਸਟਰੀਟ 'ਚ ਨਾ ਇੱਕ ਜਗ੍ਹਾ ਬਣੀ ਹੋਈ ਹੈ ਤੇ ਇਹਦੇ ਤੇ ਕਹਿੰਦੇ ਆਪਣੀ ਅੱਡੀ ਘੁਮਾਉਣੀ ਪੈਂਦੀ ਹੈ। ਅੱਡੀ ਘੁਮਾ ਕੇ ਫਿਰ ਗੁੱਡ ਲੱਕ ਮੰਨਿਆ ਜਾਂਦਾ, ਜੇ ਪੂਰੀ ਅੱਡੀ ਮਤਲਬ ਗੋਲ ਬੰਦਾ ਪੂਰਾ ਘੁਮਾ ਦਿੰਦਾ ਹੈਗਾ। ਇਹ ਦੇਖੋ, ਯੂਰਪ 'ਚ ਇਹੋ ਜਿਹੇ ਕਿੱਸੇ ਕਹਾਣੀਆਂ ਤੁਹਾਨੂੰ ਬਹੁਤ ਮਿਲ ਜਾਣਗੇ, ਥਾਂ ਥਾਂ ਮਿਲ ਜਾਣਗੇ। ਜਿਹੜੀ ਇਹ ਸਟਰੀਟ ਹੈ ਨਾ, ਇਹ ਇਕੱਲੀ ਉੱਪਰਲੇ ਪਾਸਿਓਂ ਨਹੀਂ ਸੋਹਣੀ, ਆ ਹੇਠਾਂ ਤੇ ਵੀ ਦੇਖੋ ਇਹੋ ਜਿਹੇ ਕਿੰਨੇ ਸੋਹਣੇ ਸੋਹਣੇ ਇੱਥੇ ਡਿਜ਼ਾਈਨ ਬਣੇ ਹੋਏ, ਆਲਾ ਦੁਆਲਾ ਕਿੰਨਾ ਸੋਹਣਾ ਹੈਗਾ। ਬਜ਼ੁਰਗ ਵੀ ਆਪਣੀ ਕਿਸਮਤ ਦੇਖਦੇ ਆ, ਅਸੀਂ ਵੀ ਅੱਡੀ ਘੁਮਾ ਕੇ ਦੇਖ ਲਾਂਗੇ।
ਇਹ ਭਾਜੀ ਸੁਨਿਆਰੇ ਦੀਆਂ ਦੁਕਾਨਾਂ ਵੀ ਇਦਾਂ ਦੀਆਂ ਨੇ, ਵੇਖੋ।
ਹਾਂਜੀ,
ਬਹੁਤ ਕੀ ਕਹਿਣਾ ਸੀ, ਤਗ ਤਗੜੇ ਬੰਦੇ ਦਾ ਕੰਮ ਹੈ।
ਤਕੜੇ ਤਕੜੇ ਬੰਦਿਆਂ ਦਾ ਕੰਮ ਹੈ।
ਤੇ ਜੇਬ ਜਿਹੜੀ ਨਾ ਮੋਟੀ ਕਰਕੇ ਆਇਓ, ਭਾਰੀ ਕਰਕੇ ਆਇਓ।
ਹਾਂਜੀ, ਪੂਰੀ ਭਾਰੀ ਕਰਕੇ ਕੱਲੀਆਂ ਗੱਥੀਆਂ ਹੀ ਗੁੱਟੀਆਂ ਲੈ ਕੇ ਆਵੇ।
ਹਾਂ ਬਿਲਕੁਲ,
ਇਹ ਦੇਖੋ ਬਈ ਅੰਦਰ ਨਾ ਇਹ ਜਾ ਸਕਦੇ ਆ ਇਹਦੇ ਅੰਦਰ, ਆਪਾਂ ਤਾਂ ਵੱਡੀ ਦੁਕਾਨ 'ਚ ਵੀ ਡਰ ਲੱਗਦਾ ਵੜਦੇ ਨੂੰ।
ਜਾ ਸਕਦੇ ਜਾ ਸਕਦੇ, ਨਹੀਂ ਨਹੀਂ ਜਾ ਸਕਦੇ ਜਾ ਸਕਦੇ। ਵੇਖੋ ਤੁਸੀਂ,
ਤੇ ਆਹ ਦੇਖੋ, ਇਹ ਜੁਐਲਰੀ ਆ ਆਹ ਸਾਰੀ।
ਹਾਂ
ਫੈਸ਼ਨ ਇੱਥੋਂ ਤਾਂ ਸ਼ੁਰੂ ਹੁੰਦਾ, ਕਹਿੰਦੇ ਨੇ ਵੀ ਫੈਸ਼ਨ ਮਿਲਾਨ ਦਾ, ਤੇ ਇੱਥੇ ਫੈਸ਼ਨ ਐ ਵਿਕਦਾ। ਤੇ ਆਹ ਦੇਖੋ ਆਹ ਕਿੰਨੀਆਂ ਚੀਜ਼ਾਂ ਰਿੰਗਸ ਹੈ। ਹੁਣ ਪਤਾ ਨਹੀਂ ਇਹ ਢਾਈ ਸੌ ਯੂਰੋ ਦੀ ਲੱਗੀ ਹੋਈ ਹੈ। ਇੰਡੀਆ ਦਾ ਤੁਸੀਂ ਗੁਣਾ ਮਾਰ ਲਿਓ ਨੱਬੇ ਨਾਲ, ਇੱਕ ਰੁਪਈਏ ਦੇ ਨੱਬੇ ਬਣਦੇ ਆ। ਆਹ ਜਿਹੜੇ ਤਿੰਨ ਸੌ ਯੂਰੋ ਦੇ ਲੱਗੇ ਹੋਏ ਆ ਤੇ ਸਤਾਈ ਹਜ਼ਾਰ ਦੇ ਆ ਇਹ ਕਾਟੇ ਕੂਟੇ। ਤੇ ਜਿਵੇਂ ਆਹ ਪਾਇਆ ਹੋਇਆ ਆ, ਲੱਗਿਆ ਹੋਇਆ ਨਾ ਸਟੈਚੂ ਤੇ, ਇਹ ਕੋਈ ਪੰਜ ਸੱਤ ਲੱਖ ਦਾ ਸਮਾਨ ਹੋਣਾ, ਤੇ ਤਾਂ ਕਰਕੇ ਇਹ ਮਹਿੰਗਾ।
ਲੈ ਜਾਈਏ।
ਇਹ ਸਟੋਰ ਆ, ਸਾਰੇ ਸ਼ੋਰੂਮ ਐ ਏਡੇ ਏਡੇ, ਇਹ ਸਾਰਾ ਸ਼ੋਰੂਮ ਆ। ਕਿਸੇ ਗੱਲ ਕਰਕੇ ਗੱਲਾਂ ਬਾਤਾਂ ਹੁੰਦੀਆਂ ਜੀ ਮਿਲਾਨ ਦੀਆਂ, ਵੈਸੇ ਨਹੀਂ ਹੈਗਾ, ਮਤਲਬ ਊਂ ਹੀ ਨਹੀਂ ਹੈਗਾ, ਤਾਂ ਹੀ ਕਰਕੇ ਮਸ਼ਹੂਰ ਆ ਮਿਲਾਨ ਪੂਰਾ। ਪੂਰੀ ਜਵੈਲਰੀ ਦੀ ਸ਼ਾਪ ਇਹ। ਪਹਿਲੀ ਵਾਰ ਪਹਿਲੀ ਵਾਰ ਅਸੀਂ ਆਹ ਕੁਛ ਦੇਖਿਆ। ਦੁਨੀਆ ਘੁੰਮਦੇ ਹਾਂ ਅਸੀਂ ਵੀ, ਰੋਜ਼ ਦੇਸ਼ ਦੇਖਦੇ ਹਾਂ, ਆਲਾ ਦੁਆਲਾ ਦੇਖਦੇ ਹਾਂ, ਤੇ ਅਸੀਂ ਹੋਰ ਕਿਤੇ ਨਹੀਂ ਦੇਖਿਆ। ਬਾਈ ਜੀ ਅਸੀਂ ਪੈਰਿਸ ਵੀ ਘੁੰਮੇ ਹਾਂ, ਲੰਡਨ ਦੀ ਵੀ ਆਕਸਫੋਰਡ ਸਟਰੀਟ ਘੁੰਮੇ ਹਾਂ, ਸਾਰਾ ਘੁੰਮੇ ਹਾਂ, ਪਰ ਆਹ ਨਜ਼ਾਰਾ ਕਿਤੇ ਨਹੀਂ ਦੇਖਿਆ।
ਹਾਂਜੀ
ਇਟਲੀ ਸੱਚੀ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਇਟਲੀ ਬਹੁਤ ਸੋਹਣਾ, ਵਾਕਈ ਬਹੁਤ ਸੋਹਣਾ ਇਟਲੀ।
ਬਹੁਤ ਸੋਹਣਾ, ਇੱਥੇ ਚੀਜ਼ਾਂ ਮਿਲਦੀਆਂ ਪਿਓਰ, ਸਮਝ, ਕਿਉਂਕਿ ਸ਼ੁਰੂਆਤ ਇੱਥੇ ਹੋਈ ਨਾ ਇਸ।
ਹਾਂਜੀ ਹਾਂਜੀ। ਤੇ ਪਹਿਲਾਂ ਵੈਸੇ ਮੈਨੂੰ ਬਾਈ ਮੈਨੂੰ ਦੱਸਦੇ ਸੀਗੇ, ਕਹਿੰਦੇ ਇਟਲੀ ਨੂੰ ਤੁਹਾਡੇ ਵਲੌਗਸ ਤੋਂ ਪਹਿਲਾਂ ਵੀ, ਹੁਣ ਤਾਂ ਤੁਸੀਂ ਵਲੌਗਸ ਪਾਉਂਗੇ ਸਾਰਾ ਪੰਜਾਬ ਜਾਂ ਦੁਨੀਆ 'ਚ ਦੇ ਲੋਕ ਦੇਖਣਗੇ, ਪਹਿਲਾਂ ਕਹਿੰਦੇ ਇਹਨੂੰ ਗਰੀਬ ਜਿਹਾ ਦੇਸ਼ ਮੰਨਦੇ ਸੀਗੇ ਵੀ ਇਟਲੀ ਦਾ ਕੋਈ ਐਵੇਂ ਜਿਹਾ ਦੇਸ਼ ਹੈ, ਪਰ ਇੱਕ ਕਲਚਰ ਹੈ ਇਟਲੀ ਦਾ, ਆਪਣੀ ਇੱਕ ਹਿਸਟਰੀ ਹੈ ਪੁਰਾਣੀ, ਹੈ ਨਾ।
ਹਾਂ ਹਾਂ ਬਿਲਕੁਲ।
ਬਹੁਤ ਸੋਹਣਾ ਦੇਸ਼ ਹੈ ਯਾਰ ਘੁੰਮਣ ਫਿਰਨ ਲਈ ਤਾਂ ਖਾਸ ਕਰਕੇ। ਮਤਲਬ ਜੇ ਤੁਸੀਂ ਆਓਗੇ ਵੈਨਸ ਤੁਸੀਂ ਦੇਖਿਆ ਹੋਣਾ, ਮਿਲਾਨ ਦੇਖਣਾ, ਰੋਮ ਹਜੇ ਅਸੀਂ ਦੇਖਣਾ, ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਕੁ ਸੋਹਣਾ ਹੈਗਾ। ਅੱਗੇ ਆ ਹੋਰ ਸਟੋਰ ਆ ਗਏ, ਫੈਂਡੀ ਆ ਗਿਆ।
ਆਹ ਰਿਪਨ ਵੀਰੇ, ਇਹ ਜਿਹੜੀ ਦੁਕਾਨ ਨਹੀਂ ਹੈਗੀ, ਇਹ ਬੜੀ ਮਸ਼ਹੂਰ ਦੁਕਾਨ ਹੈ ਪੂਰੀ ਦੁਨੀਆ ਤੇ।
ਹਾਂਜੀ ਹਾਂਜੀ। ਅੱਛਾ ਜੀ,
ਇਹ ਵੀ ਕੱਪੜੇ ਬਣਾਉਂਦੇ ਨੇ, ਬੋਤੇਗਾ ਵੈਨਤਾ।
ਅੱਛਾ ਬੋਤੇਗਾ ਵੈਨਤਾ ਤਾਂ ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ ਬ੍ਰਾਂਡ ਇਹ।
ਹਾਂ, ਇਹਦੀ ਪ੍ਰਿਯੰਕਾ ਚੋਪੜਾ ਨੇ ਵੀ ਮਸ਼ਹੂਰੀ ਕੀਤੀ।
ਅੱਛਾ, ਇਹ ਬ੍ਰਾਂਡ ਦੀ।
ਹਾਂਜੀ, ਇਹ ਬ੍ਰਾਂਡ ਦੀ।
ਅੱਛਾ ਜੀ,
ਵੀ ਚੱਲਦਾ ਨਹੀਂ ਹੈਗਾ ਤਾਂ ਕਰਕੇ।
ਨਹੀਂ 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 ਚੱਲਦਾ ਹੈ ਤਾਂ ਕਰਕੇ ਬੜਾ ਵਿਕਦਾ ਕੱਪੜਾ।
ਬਹੁਤ ਵਿਕਦਾ ਹੈਗਾ, ਮਤਲਬ ਯੂਰਪ 'ਚ ਵਿਕਦਾ ਹੋਣਾ, ਹਨਾ।
ਹਾਂਜੀ,
ਤੇ ਤੁਹਾਨੂੰ ਨੇੜਿਓਂ ਦਿਖਾ ਦੇਣਾ ਮੈਂ।
ਮੈਂ ਤਾਂ ਨਾਮ ਵੀ ਪਹਿਲੀ ਵਾਰੀ ਸੁਣਿਆ ਰਿਪਨ।
ਤੇ ਬੋਤੇਗਾ ਵੈਨਤਾ, ਮੈਂ ਨਹੀਂ ਪਹਿਲੀ ਵਾਰ, ਮੈਂ ਵੀ ਪਹਿਲੀ ਵਾਰ ਨਾਮ ਸੁਣਿਆ, ਬਾਈ ਨੂੰ ਪਤਾ ਇੱਥੇ ਯੂਰਪ 'ਚ ਚੱਲਦਾ ਹੋਣਾ ਬ੍ਰਾਂਡ ਇਹ। ਉਹ ਜੇ ਇੱਥੇ ਉਹਦੇ ਕੱਪੜੇ ਆ ਤੇ ਇਹਨਾਂ ਦੇ ਜਿਹੜੇ ਟੰਗੇ ਹੋਏ ਆ। ਬਾਈ ਇਹ ਮਹਿੰਗੇ ਬਹੁਤ ਹੋਣੇ।
ਬਹੁਤ ਮਹਿੰਗੇ, ਬੜੇ ਮਹਿੰਗੇ ਭਾਈ ਇਹ।
ਤਾਂ ਹੀ ਪ੍ਰਿਯੰਕਾ ਚੋਪੜਾ ਮਸ਼ਹੂਰ ਕਰਕੇ ਗਈ ਆ।
ਹਾਂਜੀ, ਮੈਨੂੰ ਇਹ ਲੱਗਦਾ ਵੀ ਕਿੰਨੇ ਜਿਹੜੇ ਮੈਂ ਅੰਦਰ ਦੇਖ ਕੇ ਆਇਆ ਜੁਐਲਰੀ ਛੋਟੀ ਛੋਟੀ ਤਿੰਨ ਤਿੰਨ ਸੌ ਯੂਰੋ ਦੀ ਸੀਗੀ।
ਹਾਂ ਹਾਂਜੀ ਬਿਲਕੁਲ।
ਹਾਂਜੀ, ਤੇ ਇਹ ਤਾਂ ਮੈਨੂੰ ਲੱਗਦਾ ਪੰਜ ਪੰਜ ਸੱਤ ਸੱਤ ਸੌ ਯੂਰੋ ਦੇ।
ਉਹ ਬੈਗ ਜਿਹੜਾ ਤੁਹਾਨੂੰ ਹਜ਼ਾਰ ਯੂਰੋ ਦਾ ਮਿਲੇਗਾ, ਉਹ ਜਿਹੜਾ ਚਿੱਟਾ ਜਿਹਾ ਪਿਆ।
ਲੱਖ ਲੱਖ ਰੁਪਏ।
ਅੱਛਾ, ਹਜ਼ਾਰ ਯੂਰੋ ਦਾ, ਨੱਬੇ ਹਜ਼ਾਰ ਦਾ।
ਜੀ ਜੀ ਹਾਂਜੀ।
ਹੂੰ ਜਿਹੜੀ ਇਹ ਫੈਸ਼ਨ ਸਟਰੀਟ ਹੈ, ਇਹਦੇ ਬਾਰੇ ਤੁਹਾਨੂੰ ਇੱਕ ਦੋ ਗੱਲਾਂ ਅਸੀਂ ਹੋਰ ਦੱਸ ਦਈਏ। ਤੇ ਇਹ ਅਠਾਰਾਂ ਸੌ ਚਾਲੀ ਦੇ ਵਿੱਚ ਬਣੀ ਸੀਗੀ ਤੇ ਇਹਦਾ ਇਟਾਲੀਅਨ ਦੇ ਵਿੱਚ ਨਾਮ ਕੀ ਹੈ ਬਾਈ?
ਇਹਦਾ ਨਾਂ ਹੈ ਕੋਰਸੋ ਵਿਤੋਰੀਓ ਮਨੂਏਲੇ।
ਕੋਰਸੋ ਵਿਤੋਰੀਓ ਮਨੂਏਲੇ। ਹਾਂਜੀ, ਮਨੂਏਲੇ ਦੂਏ, ਤੇ ਬਹੁਤ ਕਾਫੀ ਵੱਡਾ ਨਾਮ ਹੈ।
ਮਨੂਏਲੇ ਦੂਏ ਦੂਏ, ਹਾਂਜੀ ਹਾਂ
ਤੇ ਦੂਜੀ ਗੱਲ ਹੈ ਵੀ ਇਹ ਵੀ ਸੋਚਣ ਵਾਲੀ ਹੈ, ਜਿਹੜਾ ਫੈਸ਼ਨ ਉਹ ਮਿਲਾਨ ਤੋਂ ਹੀ ਕਿਉਂ ਸ਼ੁਰੂ ਹੁੰਦਾ ਹੈ ਨਾ? ਵੀ ਦੁਨੀਆ 'ਚ ਜਿੰਨਾ ਫੈਸ਼ਨ ਆਪਾਂ ਇਹ ਤਾਂ ਦੇਖ ਲਿਆ ਵੀ ਮਿਲਾਨ ਉਹ 'ਚ ਅੱਗੇ ਆ। ਇਹਦਾ ਕਾਰਨ ਇਹ ਸੀਗਾ, ਸੋਲ੍ਹਵੀਂ ਸਦੀ 'ਚ ਇੱਥੇ ਕਹਿੰਦੇ ਜਿਹੜਾ ਫੈਬਰਿਕ ਸੀ ਜਾਂ ਕਲਾਕਾਰੀ ਸੀ, ਮਤਲਬ ਜਿਹੜੇ ਉਦੋਂ ਦੇ ਬੰਦੇ ਸੀਗੇ ਉਹ ਡਿਜ਼ਾਈਨ ਕੁਛ ਯੂਨੀਕ ਢੰਗ ਨਾਲ ਇੰਨਾ ਕਰਦੇ ਸੀਗੇ। ਜਿਵੇਂ ਕੁੜੀਆਂ ਲਾ ਲਓ ਬੁਟੀਕ ਦੇ ਸੂਟਸ ਬਣਾਉਂਦੀਆਂ ਅੱਜ ਕੱਲ੍ਹ ਹਨਾ, ਉਹ ਵੀ ਤਾਂ ਇੱਕ ਨਵਾਂ ਡਿਜ਼ਾਈਨ ਹੁੰਦਾ, ਨਵਾਂ ਡਿਜ਼ਾਈਨ ਕੱਢਣਾ, ਕਿਸੇ ਨੂੰ ਕਾਪੀ ਕਰਨਾ ਅਲੱਗ ਗੱਲ ਹੁੰਦੀ ਹੈ। ਜਿਵੇਂ ਪਰਾਡਾ, ਗੁੱਚੀ ਹੈ, ਇਹਨਾਂ ਦੇ ਬਾਈ ਆਪਣੇ ਡਿਜ਼ਾਈਨ ਹੁੰਦੇ ਆ ਹਨਾ।
ਹਾਂਜੀ ਹਾਂਜੀ।
ਬਰਸਾ ਹਾਂਜੀ, ਸੋਲ੍ਹਵੀਂ ਸੈਂਚੁਰੀ 'ਚ ਇਹ ਪੀਕ ਤੇ ਸੀ ਕੰਮ।
ਸੋਲ੍ਹਵੀਂ ਸੈਂਚੁਰੀ ਚ ਨਾ ਪੀਕ ਤੇ ਸੀ ਇਹ ਕੰਮ ਜਿਹੜਾ, ਪੀਕ ਤੇ ਸੀ ਕੰਮ ਇਹਨਾਂ ਦਾ, ਡਿਜ਼ਾਈਨ ਕਰਨੇ ਹਨਾ ਕੱਪੜੇ ਦੇ ਉੱਤੇ ਜਾਂ ਕੁਝ ਵੀ ਹੋਰ ਵੀ ਲਾ ਲਓ, ਮੀਨਾਕਾਰੀ ਮਾਰਬਲ ਦੇ ਵਿੱਚ, ਮਤਲਬ ਕਿ ਉਹ ਕੰਮ ਬਹੁਤ ਸੀ।
ਜੀ ਹਾਂਜੀ ਜੀ ਹਾਂਜੀ ਹਾਂਜੀ ਹਾਂਜੀ
ਮੇਨ ਇਹ ਪਰਸ਼ੀਅਨ ਉਹਨੂੰ ਕਰਦੇ ਸੀ
ਤੇ
ਹੂੰ
ਨਾ, ਪਰ ਪਰਸ਼ੀਅਨ ਕਲਚਰ
ਤੇ ਉੱਥੋਂ ਹੀ ਇਹ ਫੈਸ਼ਨ ਮਤਲਬ ਇਹ ਸ਼ੁਰੂ ਹੋਇਆ ਸੋਲ੍ਹਵੀਂ ਸਦੀ ਲਾ ਲਓ, ਅਠਾਰਾਂ ਸੌ ਚਾਲੀ 'ਚ ਇਹ ਸਟਰੀਟ ਬਣੀ ਹੈ ਤੇ ਤੁਸੀਂ ਲਾ ਲਓ ਵੀ ਚਾਰ ਸੌ ਸਾਲ ਪੁਰਾਣਾ ਇਹਨਾਂ ਦਾ ਕੰਮ ਹੈ ਇਹ ਡਿਜ਼ਾਈਨ ਕਰਨਾ ਇਹ ਚੀਜ਼ਾਂ ਨੂੰ। ਜਿਵੇਂ ਬਾਈ ਨੇ ਸ਼ੁਰੂ 'ਚ ਕਿਹਾ ਸੀ ਨਾ ਵੀ ਇੱਥੋਂ ਦੇ ਦਰਜੀ ਸੀ, ਇਹ ਸ਼ੁਰੂ 'ਚ ਹੈ ਦਰਜੀ ਸੀ, ਇਹਨਾਂ ਦੀ ਕਟਿੰਗ ਕਮਾਲ ਦੀ ਸੀ ਜਾਂ ਇਹਨਾਂ ਦੇ ਜਿਹੜਾ ਮਤਲਬ ਪੇਂਟਿੰਗ ਕਰਦੇ ਹੋਣਗੇ ਉਹ ਕਮਾਲ ਦੀ ਸੀ, ਫੈਬਰਿਕ ਕਮਾਲ ਦਾ ਸੀ।
ਫੈਬਰਿਕ ਤਾਂ ਕਮਾਲ ਦੇ ਸੀਗੇ, ਫੈਬਰਿਕ ਕਮਾਲ,
ਇਸੇ ਕਰਕੇ ਜਿਹੜਾ ਮਿਲਾਨ ਹੈ ਉਹ ਸ਼ੁਰੂ ਤੋਂ ਮਸ਼ਹੂਰ ਹੋਇਆ ਤੇ ਹੁਣ ਤੱਕ ਅੱਜ ਤੱਕ ਪੂਰੀ ਦੁਨੀਆ 'ਚ ਜਿਹੜਾ ਫੈਸ਼ਨ ਉਹ ਇੱਥੋਂ ਦਾ ਮੰਨਿਆ ਜਾਂਦਾ,
ਪਰ ਜ਼ਿਆਦਾ ਮਸ਼ਹੂਰ ਹੈ ਇਹ ਪਰਾਡਾ ਲਈ, ਪਰਾਡਾ ਲਈ ਜ਼ਿਆਦਾ।
ਜ਼ਿਆਦਾ ਮਸ਼ਹੂਰ ਪਰਾਡਾ ਲਈ ਹੈ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ ਜੀ ਇਹ ਫੈਸ਼ਨ ਸਟਰੀਟ 'ਚੋਂ, ਤੁਹਾਨੂੰ ਸ਼ਹਿਰ ਦਾ ਹੋਰ ਆਲਾ ਦੁਆਲਾ ਦਿਖਾਉਂਦੇ ਹਾਂ। ਇੱਥੇ ਘੁੰਮਣ ਨੂੰ ਤਾਂ ਸਾਡਾ ਥੋੜ੍ਹਾ ਜਿਹਾ ਹੋਰ ਵੀ ਮਨ ਸੀਗਾ, ਪਰ ਇੰਨੇ ਜਾਣੇ ਨੂੰ ਅਸੀਂ ਕਾਠ ਮਾਰਿਆ ਹੋਇਆ। ਇਹ ਦੇਖੋ, ਇਹ ਭੈਣ ਮੇਰੀ ਤੇ ਉਹ ਅੰਕਲ ਆਂਟੀ ਤੇ ਇੱਧਰ ਇਹ ਭਾਈ ਸਾਹਿਬ, ਤੇ ਇਹ ਸਾਰੇ ਮਿਲਣ ਦੇ ਲਈ ਖੜੇ ਆ। ਇਹ ਕਹਿੰਦੇ ਤੁਹਾਨੂੰ, ਇਹ ਵੀ ਮਿਲਣ ਦੇ ਲਈ ਖੜੇ ਆ।
ਮੈਂ ਵੀ ਮਿਲਣ ਲਈ ਖੜਾ।
ਇਹ ਕਹਿੰਦੇ ਤੁਹਾਨੂੰ ਖਵਾਏ ਪਿਲਾਏ ਬਿਨਾਂ ਅਸੀਂ ਤੋਰਨਾ ਨਹੀਂ। ਸਾਨੂੰ ਐਸੀ ਵੀ ਚੱਲ ਕੋਈ ਨਹੀਂ, ਵੀ ਘੁੰਮਦੇ ਫਿਰਦੇ ਵੀ ਅਸੀਂ ਵਲੌਗ ਬਣਾਉਣਾ, ਨਾਲ ਕਿਉਂ ਕਾਠ ਮਾਰਿਆ। ਚੱਲੀਏ ਜੀ ਹੁਣ, ਚਲੋ ਆ ਜਾਓ ਫਿਰ।
ਤੁਹਾਨੂੰ ਚਰਚ ਦਾ ਵੀ ਦੱਸਣਾ ਸੀ ਕਿ ਆਪਾਂ ਅੰਦਰ ਕਿਉਂ ਨਹੀਂ ਜਾ ਰਹੇ ਹੈਗੇ, because ਜਿਵੇਂ ਤੁਸੀਂ ਟਰਬਨ ਬੰਨੀ ਹੈ ਤਾਂ ਉਹ ਕਹਿੰਦੇ ਵੀ ਅ, ਜਿਹੜੇ ਡਿਫਰੈਂਟ ਰੀਜ਼ਨ ਨੂੰ ਉਹ ਕਰਦੇ ਉਹਨਾਂ ਨੂੰ ਅਲਾਊਡ ਨਹੀਂ ਹੈਗਾ ਜਾਣਾ।
ਹਾਂਜੀ, ਅੱਛਾ, ਕੱਲੇ ਭੈਣੇ ਕ੍ਰਿਸਚੀਅਨ ਜਾ ਸਕਦੇ ਆ?
ਜਿਵੇਂ ਕਟਿੰਗ ਵਾਲੇ ਆ, ਹਾਂਜੀ, ਕ੍ਰਿਸਚਨ ਜਾ ਸਕਦੇ ਆ।
ਅੱਛਾ, ਬਿਨਾਂ ਕ੍ਰਿਸਚੀਅਨ ਤੋਂ ਕੋਈ ਨਹੀਂ ਜਾ ਸਕਦਾ। ਅੱਛਾ, ਇਹ
ਜਿਵੇਂ ਤੁਹਾਡੇ ਤੁਹਾਡਾ ਪਤਾ ਲੱਗਦਾ ਨਾ,
ਜਿੱਦਾਂ ਜਿੱਦਾਂ ਨਾਰਮਲ ਆ, ਜਿੱਦਾਂ ਨਾ ਜਿੱਦਾਂ ਨਾਰਮਲ ਅਸੀਂ ਆ ਨਾ, ਜਿਨ੍ਹਾਂ ਦੀ ਦਸਤਾਰ ਨਹੀਂ, ਹਾਂਜੀ, ਉਹ ਵਾਲੇ ਜਾ ਸਕਦੇ।
ਕਟਿੰਗ ਵਾਲਾ ਬੰਦਾ ਜਾ ਸਕਦਾ। ਹਾਂ,
ਅੱਛਾ, ਇਹ ਤਾਂ ਗਲਤ ਗੱਲ ਆ ਫਿਰ, ਇਸ ਤਰ੍ਹਾਂ ਦਾ ਜੀ ਨਹੀਂ ਕਰਨਾ ਚਾਹੀਦਾ।
ਕਿਉਂਕਿ ਸਿੱਖ ਧਰਮ ਸਾਰਿਆਂ ਲਈ ਖੁੱਲ੍ਹਾ ਹੈ, ਹਰਿਮੰਦਰ ਸਾਹਿਬ ਸਾਰਿਆਂ ਲਈ ਖੁੱਲ੍ਹਾ ਹੈ। ਤੇ ਇਹ ਦੁਨੀਆ ਦੀ ਤੀਜੀ ਵੱਡੀ ਚਰਚ ਹੈ। ਤੇ ਇਹ ਦੇਖੋ, ਇਹਦੇ ਦੋਮੋ, ਜਿਹੜਾ ਦੋਮੋ ਤੁਹਾਨੂੰ ਦਿਖਾਇਆ ਸੀ ਨਾ, ਇਹਦੇ ਨਾਲ ਹੀ ਫੈਸ਼ਨ ਸਟਰੀਟ ਹੈ। ਦੋਨੇ ਚੀਜ਼ਾਂ ਇਕੱਠੀਆਂ ਇੱਥੇ ਤੇ ਆਹਮੋ ਸਾਹਮਣੇ ਹੈ ਬਿਲਕੁਲ। ਹੁਣ ਅਸੀਂ ਚੱਲੇ ਹਾਂ ਜੀ, ਇੱਥੇ ਇੱਕ ਕਿਲ੍ਹਾ ਹੈ, ਇਹਨਾਂ ਨੇ ਦੱਸਿਆ, ਕਿਉਂਕਿ ਸਾਰੇ ਜਿੰਨੇ ਨੇ ਮਿਲਾਨ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ। ਤੇ ਕਸਤੈਲੋ, ਜਿਹਨੂੰ ਕਿਲ੍ਹੇ ਨੂੰ ਕਸਤੈਲੋ ਬੋਲਦੇ ਇਟਾਲੀਅਨ 'ਚ, ਤੇ ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਤੇ ਵੈਸੇ ਜਿਹੜੀਆਂ ਮੇਨ ਚੀਜ਼ ਹੈ ਮਿਲਾਨ 'ਚ ਦੇਖਣ ਵਾਲੀਆਂ, ਉਹ ਦੋ ਹੀ ਚੀਜ਼ਾਂ, ਜਿਹੜਾ ਦੋਮੋ ਸੀਗਾ ਤੇ ਫੈਸ਼ਨ ਸਟਰੀਟ ਸੀਗੀ। ਤੇ ਬਾਕੀ ਸ਼ਹਿਰ ਇਹ ਕਾਫੀ ਵੱਡਾ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਹੁਣ ਹੋਰ ਆਲਾ ਦੁਆਲਾ ਦੇਖਦੇ ਆ ਨਾਲ ਨਾਲ, ਸ਼ਾਮ ਤੱਕ ਸਾਡੇ ਕੋਲ ਖੁੱਲ੍ਹਾ ਟਾਈਮ ਆ ਘੁੰਮਣ ਫਿਰਨ ਦੇ ਲਈ ਇੱਥੇ। ਯੂਰਪ ਦੇ ਨਾ ਤੁਸੀਂ ਕਿਸੇ ਵੀ ਵੱਡੇ ਸ਼ਹਿਰ 'ਚ ਦੇਖ ਲਿਓ ਤੇ ਸਾਈਕਲ ਤੁਹਾਨੂੰ ਹਰ ਜਗ੍ਹਾ ਮਿਲੂਗਾ। ਇੱਥੇ ਵੀ ਆ ਸਾਈਕਲ ਪੂਰਾ ਲੱਗਿਆ ਹੋਇਆ ਤੇ ਕੰਪਨੀਜ਼, ਮਤਲਬ ਇਹਦੀਆਂ ਅਲੱਗ-ਅਲੱਗ ਐਪਸ ਹੁੰਦੀਆਂ, ਡਾਊਨਲੋਡ ਕਰਕੇ ਚਲਾ ਸਕਦੇ ਹੋ। ਵੈਸੇ ਸ਼ਹਿਰ ਘੁੰਮਣ ਫਿਰਨ ਲਈ ਮੈਟਰੋ ਸਭ ਤੋਂ ਵਧੀਆ, ਅਸੀਂ ਵੀ ਮੈਟਰੋ ਦੇ ਥਰੂ ਘੁੰਮ ਰਹੇ ਹਾਂ। ਡੇ ਪਾਸ ਵੀ ਤੁਹਾਨੂੰ ਮਿਲ ਜਾਂਦਾ ਹੈਗਾ ਤੇ ਡੇ ਪਾਸ ਤੇ ਵੀ ਤੁਸੀਂ ਘੁੰਮ ਸਕਦੇ ਹੋ। ਪਰ ਜਿਹੜੀ ਸਾਡੀ ਟਿਕਟ ਸੀ ਉਹ ਕੁਛ ਇਹੋ ਜਿਹੀ ਹੈ, ਮੈਟਰੋ ਦੀਆਂ ਟਿਕਟਸ ਹੈ ਇੱਥੋਂ ਦੀਆਂ। ਤੇ ਇਹ ਤੁਸੀਂ ਲੈ ਕੇ ਸਿੰਗਲ ਲੈ ਲਓ, ਡੇ ਪਾਸ ਇੱਕੋ ਜਿਹੀ ਬਣ ਜਾਂਦੇ, ਪੂਰਾ ਦਿਨ ਤੁਸੀਂ ਤੁਰ ਫਿਰ ਸਕਦੇ ਹੋ। ਤੇ ਮਿਲਾਨ ਸ਼ਹਿਰ ਨੂੰ ਘੁੰਮਣ ਲਈ ਇਹੋ ਜਿਹੀਆਂ ਬੱਸਸ ਵੀ ਚੱਲਦੀਆਂ ਜਿਹੜੀਆਂ ਸਾਹਮਣੇ ਲੰਡਨ 'ਚ ਜਿਵੇਂ ਦੇਖੀਆਂ ਸੀ ਨਾ, ਡਬਲ ਡੈਕਰ ਬੱਸਸ ਹੁੰਦੀਆਂ ਆ। ਤੁਹਾਨੂੰ ਥੋੜ੍ਹਾ ਜਿਹਾ ਨੇੜੇ ਜਾ ਕੇ ਅਸੀਂ ਦਿਖਾ ਦਿੰਦੇ ਹਾਂ। ਤੇ ਇਹਨਾਂ ਨੂੰ ਵੀ ਤੁਸੀਂ ਇਹਨਾਂ ਤੇ ਵੀ ਪੂਰਾ ਮਿਲਾਨ ਘੁੰਮ ਸਕਦੇ ਹੋ। ਪਰ ਅਸੀਂ ਇਹ 'ਤੇ ਘੁੰਮ ਨਹੀਂ ਰਹੇ ਕਿਉਂਕਿ ਬਾਈ ਕਹਿੰਦੇ ਵੀ ਤੁਰ ਕੇ ਵਧੀਆ ਘੁੰਮਿਆ ਜਾ ਸਕਦਾ ਹੈਗਾ। ਤੇ ਬਾਕੀ ਅਸੀਂ ਲੰਡਨ ਹੀ ਘੁੰਮਣਾ। ਬਾਈ ਇਹ ਬੱਸ ਤੇ ਤਾਂ ਮਨਿੰਦਰ ਲੰਡਨ ਘੁੰਮਣ ਦਾ ਹੀ ਅਸਲ ਨਜ਼ਾਰਾ ਹੈ। ਇਹ ਪੂ ਨਹੀਂ ਨਹੀਂ ਪੂਰੀ ਦੁਨੀਆ 'ਚ ਇਹਨੂੰ ਜ਼ਿਆਦਾ ਲੰਡਨ ਬੱਸ ਦੇ ਨਾਲ ਵਾਲੀ ਮਸ਼ਹੂਰ ਹੈ, ਹਨਾ।
ਅੱਛਾ, ਇੱਥੇ ਵੀ ਘੁੰਮਣ ਦਾ ਨਜ਼ਾਰਾ ਹੈ। ਹਾਂ ਬਿਲਕੁਲ, ਇਹ ਤਾਂ ਗੱਲ ਹੈ।
ਲਾਲ ਬੱਸਾਂ ਲੰਡਨ 'ਚ ਹੀ ਚੱਲਦੀਆਂ ਕਹਿੰਦੇ।
ਬਾਅਦ ਚ ਬੰਬਈ 'ਚ ਵੀ ਸ਼ੁਰੂ ਕੀਤੀਆਂ ਸੀ ਇਹਨਾਂ ਨੇ ਬੈਸਟ।
ਹਾਂ, ਮੁੰਬਈ 'ਚ ਵੀ ਕੀਤੀਆਂ ਸੀ। ਹਾਂਜੀ ਹਾਂਜੀ, ਮੁੰਬਈ 'ਚ, ਹਾਂਜੀ, ਪੂਰੀ ਦੁਨੀਆ 'ਚ ਇਹ ਪੇਡ ਹੁੰਦੀਆਂ, hip hip hop bus, hip hop company ਆ ਤੇ ਉਹ ਇਹਨੂੰ ਚਲਾਉਂਦੀ ਹੈ।
ਹਾਂ, ਹੁਣ ਪੂਰੀ ਦੁਨੀਆ ਤੇ ਕਲਚਰ ਆ ਗਿਆ ਇਹਦਾ।
ਉਹ ਦੇਖੋ ਗੁੱਚੀ ਦਾ ਸਟੋਰ ਹੈ ਜਿਹਦੇ ਉੱਪਰ ਲਿਖਿਆ ਹੋਇਆ ਨਾ, ਉਹ ਸਾਹਮਣੇ ਗੁੱਚੀ। ਤੇ ਇਹੋ ਜਿਹੀਆਂ ਵੱਡੀਆਂ ਵੱਡੀਆਂ ਵੱਡੇ ਵੱਡੇ ਜਿਹੜੇ ਬ੍ਰਾਂਡ ਆ ਉਹਨਾਂ ਦੀਆਂ ਤੁਹਾਨੂੰ ਬਿਲਡਿੰਗਸ, ਹੈੱਡ ਆਫਿਸ ਉਹਨਾਂ ਦੇ, ਤੇ ਉਹ ਸਾਰੇ ਤੁਹਾਨੂੰ ਇਹ ਸ਼ਹਿਰ 'ਚ ਦੇਖਣ ਨੂੰ ਮਿਲ ਜਾਣਗੇ। ਜਿਹੜੀ ਇਟਾਲੀਅਨ ਲੈਂਗੁਏਜ ਹੈ ਨਾ, ਉਹਨੂੰ ਪੜ੍ਹਨਾ ਬਹੁਤ ਸੌਖਾ ਹੈਗਾ। ਤੇ ਜਿਵੇਂ ਤੁਸੀਂ ਆਹ ਦੇਖੋ, ਇਹ ਰੈਸਟੋਰੈਂਟੇ ਲਿਖਿਆ ਇਟਾਲੀਅਨ 'ਚ, ਰਿਸਟੋਰੈਂਟੇ, ਰਿਸਟੋਰੈਂਟੇ। ਤੇ ਅਸੀਂ ਜਦਣ ਦੇ ਆਏ ਹਾਂ ਥਾਂ ਥਾਂ ਸਟੇਸ਼ਨ ਤੇ, ਬੱਸ ਸਟੇਸ਼ਨ, ਬੱਸ ਸਟਾਪ ਜਾਂ ਹੋਰ ਆਲੇ ਦੁਆਲੇ ਅਸੀਂ ਇਟਾਲੀਅਨ ਨੂੰ ਪੜ੍ਹ ਰਹੇ ਹਾਂ। ਲੈਂਗੁਏਜ ਨੂੰ ਬੋਲਣੀ, ਸਮਝਣੀ ਬਹੁਤ ਈਜ਼ੀ ਹੈ ਇਟਾਲੀਅਨ ਲੈਂਗੁਏਜ। ਜਿਵੇਂ ਪੁੱਛਣਾ ਵੀ ਇਹ ਚੀਜ਼ ਕਿੰਨੇ ਦੀ ਹੈ, quanto costa, cost cost ਮਤਲਬ ਅੰਗਰੇਜ਼ੀ 'ਚ ਵੀ ਕਾਸਟ ਹੁੰਦਾ, ਇਹ 'ਚ ਇਟਾਲੀਅਨ 'ਚ ਕੋਸਤਾ ਬੋਲ ਦਿੰਦੇ ਆ। ਤੇ ਚੀਜ਼ਾਂ ਮਤਲਬ ਫਰੈਂਚ ਨਾਲੋਂ ਜਾਂ ਹੋਰ ਸਪੈਨਿਸ਼ ਨਾਲੋਂ ਉਹਨਾਂ ਨਾਲੋਂ ਸੌਖੀ ਲੱਗੀ ਸਾਨੂੰ ਇਟਾਲੀਅਨ। ਜਿੱਥੇ ਅਸੀਂ ਹੁਣ ਆਏ ਆ ਨਾ, ਤੇ ਇਹਨੂੰ ਬੋਲਦੇ ਆ ਪਿਆਸਾ ਗੁਰਦੂਜ਼ੀਓ, ਪਿਆਸਾ ਗੁਰਦੀਜ਼ੀਓ।
ਕੋਰਦੂਜ਼ੀਓ।
ਤੇ ਇਹ ਵੀ ਮੇਨ ਸਕੁਅਰ ਹੈ, ਤੁਹਾਨੂੰ ਥਾਂ ਥਾਂ ਇੱਥੇ ਟਰੈਮਸ ਚੱਲਦੀਆਂ ਮਿਲ ਜਾਣਗੀਆਂ। ਬਹੁਤ ਸਾਰਾ ਮਤਲਬ ਰੌਣਕ ਮੇਲਾ ਇੱਥੇ ਆਲੇ ਦੁਆਲੇ। ਇਹ ਸ਼ਹਿਰ 'ਚ ਪੂਰੇ 'ਚ ਇਸ ਤਰ੍ਹਾਂ ਦੀਆਂ ਟਰੈਮਸ ਵੀ ਚੱਲਦੀਆਂ, ਇਹ ਪਬਲਿਕ ਟਰਾਂਸਪੋਰਟ ਹੈ, ਇਹਦੇ 'ਤੇ ਵੀ ਤੁਸੀਂ ਚੜ੍ਹ ਕੇ ਸਫ਼ਰ ਕਰ ਸਕਦੇ ਹੋ।
ਇਹ ਵੀ ਬਈ ਮੇਨ ਚੌਂਕ ਹੈ, ਮਤਲਬ ਮੇਨ ਚੌਂਕ ਕਹਿ ਸਕਦੇ ਹਾਂ
ਹਾਂਜੀ ਹਾਂਜੀ, ਮੇਨ ਚੌਂਕ ਇਹ ਵੀ। ਸਾਹਮਣੇ ਤੁਸੀਂ ਵੇਖੋ ਨਾ, ਉਹ ਦਿਸ ਰਿਹਾ ਦੋਮ ਚਰਚ ਦਿਸ ਰਹੀ, ਉਹਦਾ ਫਰੰਟ ਹੈ
ਇਹ ਸ਼ਹਿਰ। ਹਾਂ ਦੋਮੋ, ਹਾਂ ਦੋਮੋ ਦੇ ਨੇੜੇ ਆ। ਮੈਨੂੰ ਐ ਲੱਗਦਾ ਕਿੰਨੇ ਤਰ੍ਹਾਂ ਦੀਆਂ ਲਾਈਨ ਆ ਗਈਆਂ ਹਨਾ, ਟਰੈਮ ਇਹ ਅਲੱਗ-ਅਲੱਗ ਚੱਲਦੀਆਂ ਸਾਰੀਆਂ ਇੱਥੇ ਆਉਂਦੀਆਂ।
ਟਰਾਮ।
ਜਿੰਨੇ ਵੀ ਸ਼ਹਿਰ 'ਚ ਮੈਟਰੋ ਆ, ਟਰੈਮ ਚੱਲਦੀਆਂ ਅਲੱਗ-ਅਲੱਗ, ਤੇ ਸਾਰੀਆਂ ਇੱਥੇ ਸੈਂਟਰ 'ਚ ਇਕੱਠੀਆਂ ਹੁੰਦੀਆਂ, ਸੈਂਟਰ ਪੁਆਇੰਟ ਹੈ ਇਹਨਾਂ ਦਾ। ਨਾ ਸਿਸਟਮ ਦੇਖੋ ਕਿੱਡਾ ਜ਼ਿਆਦਾ ਵਧੀਆ ਹੁੰਦਾ।
ਕੋਈ ਨਹੀਂ, ਕੋਈ ਨਹੀਂ।
ਤੇ ਇਸੇ ਲਾਈਨ ਤੇ ਇੱਥੇ ਟਰੈਮਸ ਚੱਲਦੀਆਂ, ਇਸੇ ਲਾਈਨ ਤੇ ਗੱਡੀਆਂ ਵੀ ਚੱਲਦੀਆਂ, ਇਸੇ ਲਾਈਨ ਤੇ ਬੰਦੇ ਵੀ ਚੱਲਦੇ ਆ, ਪਰ ਮੈਨੂੰ ਨਹੀਂ ਲੱਗਦਾ ਕਦੇ ਕੋਈ ਐਕਸੀਡੈਂਟ ਹੁੰਦਾ ਹੋਊਗਾ। ਤੇ ਬਾਈ ਜੀ ਇੱਕ ਇੱਕੋ ਇੱਕੋ ਹੀ ਲਾਈਨ ਤੇ ਚੱਲਦੇ ਆ ਨਾ
ਨਹੀਂ, ਲੋਕ ਰੂਲ ਵਾਲੇ ਫੋਲੋ ਕਰਦੇ ਨੇ।
ਹਾਂਜੀ, ਇੱਕੋ ਲਾਈਨ ਤੇ, ਇੱਕੋ ਲਾਈਨ ਤੇ।
ਇਹ, ਉੱਥੇ ਹੀ ਗੱਡੀਆਂ ਚੱਲਦੀਆਂ, ਉੱਥੇ ਹੀ ਟਰੈਮ ਚੱਲਦੀ, ਉੱਥੇ ਹੀ ਬੰਦੇ ਚੱਲਦੇ ਆ, ਥੱਲੇ ਮੈਟਰੋ ਚੱਲਦੀ ਹੈ।
ਤੇ ਥੱਲੇ ਮੈਟਰੋ, ਥੱਲੇ ਮੈਟਰੋ।
ਕਮਾ ਕਮਾਲ ਹੈ। ਅਸੀਂ ਆਖਿਆ ਵੀ ਟਾਈਮ ਹੋ ਗਿਆ ਤੁਰਦੇ ਫਿਰਦਿਆਂ ਨੂੰ ਨਾਲ, ਕਿਉਂ ਜੀ, ਵੀ ਹੁਣ ਖਾ ਪੀ ਲਈਏ ਕੁਛ।
ਬਿਲਕੁਲ
ਨਹੀਂ ਸਾਡਾ ਤਾਂ ਕੰਮ ਹੈਗਾ, ਅਸੀਂ ਤਾਂ ਤੁਰਦੇ ਬਹੁਤ ਆ। ਕਿਉਂ ਭਾਜੀ, ਜਿਹੜੇ ਆਪਣੇ ਨਾਲ ਆਉਂਦੇ ਹੁਣ ਹੈ, ਮੈਂ ਕਿਹਾ ਜਿਹੜੇ ਨਾਲ ਆਉਂਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਥੋੜਾ ਜਿਹਾ ਵੀ ਵਲੌਗ ਕਿਵੇਂ ਬਣਦਾ
ਬਿਲਕੁਲ ਬਿਲਕੁਲ, ਖਾਣਾ ਪੀਣਾ ਬਹੁਤ ਜ਼ਰੂਰੀ ਪਹਿਲਾਂ। ਹਾਂ, ਉਹ ਵਿਚਾਰੇ ਬੋਰ ਹੋ ਜਾਂਦੇ ਨੇ ਵੀ ਇਹ ਕਰਦੇ ਕੀ ਨੇ, ਕਦੀ ਇੱਥੇ ਰੁਕ ਜਾਂਦੇ ਨੇ, ਕਦੀ ਉੱਥੇ ਰੁਕ ਜਾਂਦੇ ਨੇ।
ਹੈ। ਕਹਿ ਇੱਕ ਇਹਨੂੰ ਵੀਹ ਕੁ ਮਿੰਟਾਂ 'ਚ ਦੇਖਣਾ ਹੀ ਸੋਹਣਾ ਲੱਗਦਾ ਹੈ।
ਇਹ ਹਾਂ, ਵਲੋਗ ਵੇਖਣਾ ਹੀ ਸੋਹਣਾ ਲੱਗਦਾ।
ਹਾਂ
ਇਹਨੂੰ ਬਣਾਉਣ ਨੂੰ ਲੱਗ ਜਾਂਦੇ ਅੱਠ ਨੌ ਘੰਟੇ।
ਹਾਂਜੀ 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 ਹਾਂਜੀ, ਉਹ ਅਲੱਗ ਦੀ ਮਿਹਨਤ ਹੈ।
ਜਿਹੜਾ ਤੁਸੀਂ ਵੇਖਦੇ ਵੀਹ ਪੱਚੀ ਮਿੰਟ ਦਾ, ਇਹਨੂੰ ਸ਼ੂਟ ਕਰਨ ਨੂੰ ਅੱਠ ਨੌ ਘੰਟੇ ਲੱਗ ਜਾਂਦੇ। ਫਿਰ ਉਹਦੇ ਚੋਂ ਕੱਢੀ ਦਾ ਮਟੀਰੀਅਲ ਤੇ ਵੀਹ ਪੱਚੀ। ਹਾਂ,
ਲਓ ਜੀ, ਇਹ ਆ ਗਿਆ ਪੋਸਤੇ, ਇਹ ਵੀ ਦੇਖ ਲਓ।
ਡਾਕਖਾਨਾ ਸੀ ਇੱਥੇ ਪਹਿਲਾਂ, ਪਹਿਲਾਂ ਡਾਕਖਾਨਾ ਸੀ ਇੱਥੇ।
ਹਾਂਜੀ, ਅੱਛਾ ਪਹਿਲਾਂ ਡਾਕਖਾਨਾ ਸੀਗਾ ਤਾਂ ਕਰਕੇ ਡਾਕ, ਅੱਛਾ ਪੋਸਟ ਨੂੰ ਪੋਸਤੇ ਬੋਲਦੇ ਇਟਾਲੀਅਨ 'ਚ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਇੱਥੇ ਡਾਕਖਾਨਾ ਹੀ, ਹੁਣ ਸਟਾਰਬਕਸ ਬਣਾਈ ਇਹਨਾਂ ਨੇ ਇੱਥੇ।
ਠੀਕ ਹੈ ਠੀਕ ਹੈ, ਹੁਣ ਆਪਾਂ ਸਟਾਰਬਕਸ ਚੱਲੇ ਹਾਂ।
ਹਾਂਜੀ
ਕਿਆ ਬਾਤ ਹੈ।
ਭਾਜੀ, ਇਟਲੀ ਦੀਆਂ ਤੁਸੀਂ ਹੋਰ ਬੜੀਆਂ ਖੂਬਸੂਰਤ ਚੀਜ਼ਾਂ ਵੇਖੀਆਂ ਨੇ ਖਾਣ ਪੀਣ ਵਾਲੀਆਂ, ਇਹ ਵੀ ਇੱਕ ਬੜੀ ਅਲੱਗ ਜਿਹੀ ਚੀਜ਼ ਏ।
ਹਾਂਜੀ ਹਾਂਜੀ,
ਇੱਥੇ ਕੌਫੀ ਵੇਖ ਲਓ ਤਿਆਰ ਹੋ ਰਹੀ, ਸਪੈਸ਼ਲ ਤਿਆਰ ਕਰਦੇ ਨੇ, ਨਾਲ ਬਿਠਾ ਕੇ ਤੁਹਾਨੂੰ ਪਿਆਉਂਦੇ ਨੇ।
ਅੱਛਾ ਇੱਥੇ ਸਪੈਸ਼ਲ ਤਿਆਰ ਕਰਦੇ। ਹਾਂਜੀ, ਤੇ ਵੈਸੇ ਤਿਆਰ ਤਾਂ ਮੈਨੂੰ ਲੱਗਦਾ ਸਾਰੇ ਕਿਤੇ ਹੁੰਦੀ ਆ, ਪਰ ਇਹ ਜਿਵੇਂ ਆਟਾ ਚੱਕੀ ਦੀ ਮਸ਼ੀਨ ਹੁੰਦੀ ਹੈ ਨਾ, ਉਵੇਂ ਮਸ਼ੀਨ ਲੱਗੀ ਹੋਈ ਹੈ।
ਹਾਂ ਹਾਂ
ਤੇ ਇਹ ਦੇਖੋ ਸਟਾਰਬਕ ਦੁਨੀਆ 'ਚ ਅਸੀਂ ਜਗ੍ਹਾ ਜਗ੍ਹਾ ਦੇਖੇ ਆ, ਪਰ ਇਹੋ ਜਿਹਾ ਪਹਿਲੀ ਵਾਰੀ ਦੇਖਿਆ।
ਚਲੋ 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 ਚਲੋ। ਪਹਿਲੀ ਵਾਰੀ ਦੇਖਿਆ।
ਇਹ ਦੇਖੋ ਕਾਫੀ ਤਿਆਰ ਹੋ ਰਹੀ ਹੈ ਸਾਰੀ, ਉਹ ਦੇਖੋ ਕਾਫੀ ਹੈ ਸਾਰੀ, ਇਹ ਮਸ਼ੀਨ ਲੱਗੀ ਹੋਈ ਹੈ,
ਆਹ ਦੇਖੋ ਉੱਪਰ ਵੀ। ਇਹ ਤਾਂ ਐ ਲੱਗ ਰਿਹਾ ਜਿਵੇਂ ਆਟਾ ਚੱਕੀ ਹੁੰਦੀ ਆ ਹਨਾ,
ਆਟਾ ਚੱਕੀ ਲੱਗਦੀ ਹੈ।
ਹਾਂ,
ਜਾਂ ਤੇਲ ਕੱਢਣ ਵਾਲੀ ਹੁੰਦੀ ਆ ਜਿਹੜੀ।
ਅੰਦਰਲੇ ਪਾਸੇ ਯਾਰ ਬਹੁਤ ਕਮਾਲ ਦਾ ਬਣਿਆ ਹੋਇਆ ਸਾਰਾ।
ਉਹ ਕੌਫੀਆਂ ਕਿੰਨੀਆਂ ਪਈਆਂ ਨੇ, ਕਿੰਨੀਆਂ ਕਿਸਮਾਂ ਦੀਆਂ।
ਹਾਂਜੀ, ਬਾਹਰੋਂ ਇੱਥੋਂ ਦੇਖਣ ਨੂੰ ਯੂਰਪ 'ਚ ਜਿਹੜੇ ਰੈਸਟੋਰੈਂਟ ਹੈ ਕੁਝ ਹੋਰ ਲੱਗਦੇ ਹੁੰਦੇ ਆ, ਪਰ ਅੰਦਰ ਆ ਕੇ ਪਤਾ ਲੱਗਦਾ ਇੱਥੇ ਕਿੰਨੇ ਸੋਹਣਾ ਸੋਹਣਾ ਏਰੀਆ ਬਣਿਆ ਹੋਇਆ।
ਬੈਠਣ ਲਈ ਜਗ੍ਹਾ ਨਹੀਂ, ਕੀ ਕਰੀਏ?
ਮਿਲਾਨ ਦਾ ਨਾ ਜਿਹੜਾ ਏਰੀਆ ਹੈ ਅਸੀਂ ਘੁੰਮ ਰਹੇ ਆ, ਇਹਨੂੰ ਮਿਲਾਨ ਚਿੰਤਰ ਵੀ ਬੋਲਦੇ ਆ, ਚਿੰਤਰੋ ਇਟਾਲੀਅਨ 'ਚ ਚਿੰਤਰੋ, ਵੈਸੇ ਸੈਂਟਰ ਕਹਿ ਸਕਦੇ ਆ। ਤੇ ਇਹ ਏਰੀਏ 'ਚ ਜਿਹੜੀ ਕਾਰ ਆ ਉਹ ਅਲਾਊਡ ਨਹੀਂ ਹੈਗੀ ਬਿਲਕੁਲ ਵੀ। ਸਾਰੇ ਜਾਂ ਤਾਂ ਤੁਸੀਂ ਇਹਨੂੰ ਪੈਦਲ ਘੁੰਮ ਸਕਦੇ ਹੋ ਇੱਥੋਂ, ਜਾਂ ਸਾਈਕਲ ਲੈ ਸਕਦੇ ਹੋ, ਕੋਈ ਸਕੂਟਰ ਮੋਟਰਸਾਈਕਲ ਕੁਛ ਵੀ ਇੱਥੇ ਆਉਣਾ ਅਲਾਊਡ ਨਹੀਂ ਹੈਗਾ।
ਇਹ ਗੱਲ ਵੈਸੇ ਅਸੀਂ ਲੰਡਨ ਦੇ ਸੈਂਟਰ 'ਚ ਵੀ ਦੇਖੀ ਹੈ। ਸੈਂਟਰ ਲੰਡਨ 'ਚ ਵੀ ਕੋਈ ਕਾਰ ਅਲਾਊਡ ਨਹੀਂ ਹੈਗੀ, ਕੁਝ ਵੀ, ਮਤਲਬ ਤੁਸੀਂ ਆਪਣਾ ਵਹੀਕਲ ਨਹੀਂ ਲੈ ਕੇ ਜਾ ਸਕਦੇ, ਉਹਨੂੰ ਵੀ ਪੈਦਲ ਘੁੰਮ ਫਿਰ ਕੇ ਦੇਖਿਆ ਜਾ ਸਕਦਾ ਹੈਗਾ। ਪਰ ਜਿਵੇਂ ਲੰਡਨ ਮਸ਼ਹੂਰ ਸ਼ਹਿਰ ਹੈਗਾ, ਪੈਰਿਸ ਮਸ਼ਹੂਰ ਸ਼ਹਿਰ ਹੈ ਦੁਨੀਆ ਦਾ, ਉਸੇ ਤਰ੍ਹਾਂ ਹੀ ਮਿਲਾਨ ਦੁਨੀਆ ਦਾ ਮਸ਼ਹੂਰ ਸ਼ਹਿਰ ਹੈਗਾ ਤੇ ਸਾਨੂੰ ਬਹੁਤ ਸੋਹਣਾ ਲੱਗਿਆ ਤੇ ਰਿਕਮੈਂਡੇਬਲ ਆ।
ਮਿਲਾਨ ਵੀ ਉਸੇ ਤਰ੍ਹਾਂ।
ਤੇ ਤੁਸੀਂ ਇੱਥੇ ਜਦੋਂ ਇਟਲੀ ਆਉਂਗੇ ਤਾਂ ਇਹ ਸ਼ਹਿਰ ਜ਼ਰੂਰ ਆਇਓ। ਹਜੇ ਤੱਕ ਅਸੀਂ ਦੋ ਸ਼ਹਿਰ ਦੇਖੇ ਇਟਲੀ ਦੇ, ਵੈਨਿਸ ਦੇਖਿਆ ਤੇ ਮਿਲਾਨ ਦੇਖਿਆ। ਦੋਨਾਂ ਦੀ ਅਲੱਗ-ਅਲੱਗ ਖੂਬਸੂਰਤੀ ਹੈ ਤੇ ਦੋਨੇ ਮਸਟ ਵਿਜ਼ਿਟ ਹੈ, ਮਤਲਬ ਦੋਨੇ ਦੇਖਣ ਵਾਲੇ। ਨਹੀਂ ਐ ਹੁੰਦਾ ਆਪਾਂ ਕਹਿੰਦੇ ਹੁੰਦੇ ਆ ਵੀ ਸ਼ਹਿਰ ਤਾਂ ਇੱਕੋ ਜਿਹੇ ਹੁੰਦੇ ਹਨਾ, ਵੀ ਸ਼ਹਿਰਾਂ 'ਚ ਕੋਈ ਡਿਫਰੈਂਸ ਨਹੀਂ, ਪਰ ਇਹ ਦੋਨੇ ਦੇਖਣ ਵਾਲੇ ਆ। ਤੇ ਇਸ ਤੋਂ ਬਾਅਦ ਹਜੇ ਅਸੀਂ ਰਾਜਧਾਨੀ, ਜਿਹੜੀ ਇਟਲੀ ਦੀ ਰਾਜਧਾਨੀ ਹੈ ਰੋਮ, ਤੇ ਉੱਥੇ ਜਾਣਾ, ਤੇ ਉਹ ਵੀ ਤੁਹਾਨੂੰ, ਹਾਂਜੀ, ਉੱਥੇ ਦਾ ਉੱਥੇ ਦਾ ਕਿਵੇਂ ਐਕਸਪੀਰੀਅੰਸ ਰਹਿੰਦਾ ਉਹ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ।
ਉਹਦਾ ਵੀ ਸੁਣਿਆ ਕਿ ਬਹੁਤ ਸੋਹਣਾ ਹੈ, ਡਿਫਰੈਂਟ ਹੈ, ਪਰ ਦੇਖ ਕੇ ਪਤਾ ਲੱਗੂਗਾ ਹਜੇ। ਉਹਦੇ ਨਾਲ ਤਾਂ ਬਾਹਲਾ ਹੀ ਸੋਹਣਾ।
ਹਾਂਜੀ, ਤੇ ਖੈਰ ਅੱਜ ਦੇ ਲਈ ਇਹਨਾਂ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਸਾਡੇ ਨਾਲ ਨਾਲ ਰਹੇ, ਸਾਰਾ ਪੂਰਾ ਦਿਨ ਸਾਡੇ ਨਾਲ ਘੁੰਮਦੇ ਫਿਰਦੇ ਰਹੇ। ਹਾਲਾਂਕਿ ਸਾਨੂੰ ਬਹੁਤ ਜਾਣੇ ਅੱਜ ਮਿਲੇ, ਬੜਿਆਂ ਨੇ ਸਾਡਾ ਫੋਟੋਜ਼ ਕਰਾਈਆਂ ਤੇ ਚਲੇ ਗਏ, ਤੇ ਇਹ ਵੀ ਜਾ ਸਕਦੇ ਸੀ, ਪਰ ਸਾਨੂੰ ਬੜਾ ਚੰਗਾ ਲੱਗਿਆ ਵੀ ਇਹਨਾਂ ਨੇ ਪੂਰਾ ਦਿਨ ਸਾਡੇ ਨਾਲ ਸਪੈਂਡ ਕੀਤਾ, ਹਨਾ।
ਨਹੀਂ, ਮੋਸਟ welcome ਤੁਹਾਡਾ। ਤੁਸੀਂ ਸਾਡੇ ਗੈਸਟ ਹੋ, ਮੋਸਟ welcome, ਜੀ ਆਇਆਂ ਨੂੰ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ ਜੀ। ਅਗਲੇ ਹਫਤੇ ਜੇ ਅਸੀਂ ਮਿਲਾਨ ਆਏ, ਟਾਈਮ ਲੱਗਿਆ ਤੇ ਫਿਰ ਜ਼ਰੂਰ ਮਿਲਾਂਗੇ।
ਬਿਲਕੁਲ, ਸਾਡੇ ਕੋਲ ਆਉਣਾ।
ਤੇ ਖਾਸ ਧੰਨਵਾਦ ਜੀ ਇਟਲੀ ਵਾਲਿਆਂ ਦਾ ਤੇ ਮਨਿੰਦਰ ਬਾਈ ਦਾ, ਉਹਨੇ ਵੀ ਸਾਨੂੰ ਘੁਮਾਇਆ ਫਿਰਾਇਆ, ਅੱਜ ਦਾ ਦਿਨ ਫੇਰ ਉਹਨਾਂ ਨੇ ਸਾਡੇ ਲਈ ਦਿੱਤਾ। ਤੇ ਹੁਣ ਅਸੀਂ ਜਾ ਰਹੇ ਹਾਂ ਮੈਟਰੋ ਸਟੇਸ਼ਨ ਦੇ ਵੱਲ, ਫਿਰ ਆਪਾਂ ਆਪਣੇ ਅੱਜ ਦੇ ਵਲੌਗ ਦੀ ਸਮਾਪਤੀ ਕਰਾਂਗੇ। ਇਹ ਅਸੀਂ ਪਹੁੰਚ ਗਏ ਦੁਬਾਰਾ ਸਟੇਸ਼ਨ ਤੇ ਵਰੋਨਾ ਪੰਜ ਪੱਚੀ ਤੇ, ਤੇ ਪੰਜ ਪੱਚੀ ਤੇ ਸਾਡੀ ਟ੍ਰੇਨ ਹੈ ਇੱਥੋਂ। ਸਾਰਾ ਦਿਨ ਅੱਜ ਮਿਲਾਨ ਘੁੰਮਿਆ, ਬਹੁਤ ਵਧੀਆ ਰਿਹਾ ਸਵੇਰ ਤੋਂ ਲੈ ਕੇ। ਟਿਕਟ ਇੱਥੇ ਟੀਟੀਆਂ ਦੇ ਦਿੰਦੇ ਆ, ਟਿਕਟ ਇੱਥੇ ਮੌਕੇ ਤੇ ਵੀ ਲੈ ਸਕਦੇ ਹੋ ਟੀਟੀ ਤੋਂ। ਤੇ ਆਹ ਇਹੋ ਜਿਹੇ ਨੋਟ ਹੈ ਯੂਰੋ, ਆਹ ਨੌ ਹਜ਼ਾਰ, ਆਹ ਪੰਜ ਹਜ਼ਾਰ ਹੈ। ਤੇ ਪਰ ਇੱਥੇ ਰਿਸ਼ਵਤ ਨਹੀਂ ਲੈਂਦੇ, ਇਮਾਨਦਾਰ ਲੋਕ ਨੇ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜਿਹਦੇ 'ਚ ਤੁਹਾਨੂੰ ਘੁਮਾਇਆ ਗਿਆ ਮਿਲਾਨ ਸ਼ਹਿਰ ਸਾਰਾ। ਤੇ ਤੁਸੀਂ ਉਡੀਕ ਕਰਿਓ ਹੁਣ ਨਵੇਂ ਵਲੌਗ ਦੀ, ਫਿਰ ਇਟਲੀ ਤੋਂ ਘੁਮਾਉਂਦੇ ਰਵਾਂਗੇ ਤੁਹਾਨੂੰ ਇਟਲੀ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ। ਤੇ ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।